ਇਹ ਦੂਜਿਆਂ ਨਾਲੋਂ ਬਹੁਤ ਜ਼ਿਆਦਾ ਹੈਵੀ ਹੈ ਜੀ, ਬਾਕੀ ਕਿਤੇ ਵੀ ਮਰਜ਼ੀ ਕੋਈ ਚੈੱਕ ਕਰੇ ਜ਼ਿਮੀਂਦਾਰ ਭਰਾ। ਇਹ ਵੱਡਾ ਜੈਕ ਲੱਗ ਗਿਆ ਜੀ, ਬੂਮ ਨੂੰ ਤਾਹਾਂ ਢਾਹਾਂ ਲਿਜਾਣ ਵਾਸਤੇ।
ਅੱਛਾ, ਇਹਨੂੰ ਅਪ ਡਾਊਨ ਕਰਨ ਵਾਸਤੇ।
ਜਿਹੜੇ ਟਾਇਰ ਆ ਮਿਠਾਸ ਦੀ ਕੰਪਨੀ ਦੀ ਰਬੜ ਆ ਜੀ ਇਹਨਾਂ ਤੇ। ਸਾਲ ਦੀ ਗਾਰੰਟੀ ਹੈ ਜੀ।
ਅੱਛਾ, 1 ਸਾਲ ਦੀ ਗਾਰੰਟੀ ਹੈ ਮਿਠਾਸ ਕੰਪਨੀ ਦੇ।
ਇਹ ਗਾਰੰਟੀ ਹੈ ਜੀ, ਮੈਂ ਸਾਲ ਦਾ ਬਿੱਲ ਕੱਟ ਕੇ ਦੇਊਂਗਾ। ਜੇ ਕੁਝ ਵੀ ਸਾਲ ਦੇ ਅੰਦਰ ਹੁੰਦਾ ਗਾ ਤੇ ਮੈਂ ਜ਼ਿੰਮੇਦਾਰ ਹਾਂ ਜੀ। ਜੇ ਕਿਸੇ ਨੂੰ ਟਰੈਕਟਰ ਦੀ ਲੋੜ ਆ, ਆਪ ਦਾ ਵੀ ਜ਼ਿਮੀਂਦਾਰ ਭਰਾ ਲਿਆ ਸਕਦਾ।
ਕਰ ਲਈਏ ਜੀ ਆਪਾਂ। ਹਾਂਜੀ,
ਜੇ ਕੋਈ ਲੋੜ ਆ, ਨਹੀਂ ਵੀ ਕਿਸੇ ਤੋਂ ਬਣਦਾ ਟਰੈਕਟਰ, ਮੇਰੇ ਕੋਲੇ ਵੀ ਮਿਲ ਜਾਣਾ।
ਮਿਲ ਜਾਂਦੇ ਆ।
ਬਿਲਕੁਲ।
ਠੀਕ ਹੈ ਜੀ।
ਇਹ ਚਾਰ ਵਾਲਾ ਜੀ, ਉਧਰ ਜਿਹੜਾ ਸਪਾਈਡਰ ਵਾਲਾ ਲੱਗਿਆ ਉਹ ਦੋ ਵਾਲਾ ਜੀ।
ਓਕੇ।
ਇਹ ਕੰਟਰੋਲਰ ਲੱਗਿਆ ਜੀ, ਮੈਂ ਕੱਲੇ ਕੱਲੇ ਚੀਜ਼ ਨੂੰ ਮਤਲਬ ਬੰਦ ਕਰਨ ਵਾਸਤੇ ਇਹਨਾਂ ਨੂੰ, ਬੂਮ ਨੂੰ। ਜੇ ਕੋਈ ਦਿੱਕਤ ਆਉਂਦੀ ਆ, ਅਗਲਾ ਪਾਸਾ ਵੀ ਸਪਰੇਅ ਵਾਲਾ ਕਰਦਾ ਜ਼ਿਮੀਂਦਾਰ ਨੂੰ, ਇੱਕ ਪਾਸਾ ਰਹਿ ਗਿਆ ਪਾਂ ਤਾਂ ਪਾਣੀ ਥੋੜਾ ਢੋਲ 'ਚ ਆਪਾਂ ਪਾਂਤ ਹੀ ਕਰਨੀ ਆ, ਆਪਾਂ ਇੱਕ ਕਰ ਸਕਦੇ ਉਹ ਤੋਂ ਬੰਦ ਕਰਕੇ ਜੀ।
ਅੱਛਾ। ਹੂੰ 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 ਓਕੇ।
ਸਪਲਾਈ ਲਈ ਟੈਂਕੀ ਦਿੱਤੀ ਅਸੀਂ ਤੇਲ ਦੀ, ਇਹ ਵੀ ਟਰੈਕਟਰ ਚੋਂ ਨਿਬੇੜਤਾ ਕੰਮ, ਇਹਦੇ ਅਲੱਗ ਲਾਤੀ ਜੀ।
ਹਾਂਜੀ। ਅੱਛਾ, ਹਾਈਡ੍ਰੋਲਿਕ ਬਣਾਤੀ ਇਹ।
ਹਾਈਡ੍ਰੋਲਿਕ ਹੀ ਲਾਤਾ ਜੀ ਇੱਥੋਂ, ਸਾਰੀ ਸਪਲਾਈ ਇੱਥੋਂ ਚੱਲੂਗੀ ਜੀ।
ਓਕੇ।
ਹੁਣ ਇਹ ਫਿਲਟਰ ਆਪਾਂ ਨੂੰ ਕੋਈ ਨਿਊਜ਼ਲ ਨਹੀਂ ਬੰਦ ਹੋਊਗੀ ਜੀ, ਕੋਈ ਇਹ ਪੰਪ ਤੇ ਅਸਰ ਨਹੀਂ ਪਊਗਾ ਜੀ।
ਹੂੰ ਓਕੇ।
ਜੇ ਕੋਈ ਗੰਦ ਪੰਦ ਪਾਣੀ ਦੇ ਵਿੱਚੋਂ ਆਉਂਦਾ, ਕਿਸੇ ਭੈਣ ਭਰਾ ਨੇ ਜ਼ਿਆਦਾ ਮਾੜਾ ਪਾਣੀ ਭਰ ਲਿਆ, ਇਹਦੇ 'ਚ ਆ ਕੇ ਰੁਕੂਗਾ ਜੀ ਸਾਰਾ ਕੁਝ।
ਹੂੰ ਓਕੇ। ਮਤਲਬ ਕੇਰਾਂ ਘੋਲ ਕਰਨ ਤੋਂ ਬਾਅਦ ਸਾਰਾ ਪਾਣੀ ਜਿਹੜਾ ਇਹਦੇ ਥਾਈਂ ਫਿਲਟਰ ਹੋ ਕੇ ਲੰਘਣਾ।
ਇਹਦੇ ਹੋ ਕੇ ਜਾਊਗਾ ਜੀ ਸਾਰਾ।
ਓਕੇ। ਜੇ ਕੋਈ
ਜਿਹੜਾ ਪੰਪ ਆ ਜੀ ਕਿਸਾਨ ਦਾ ਲਾਇਆ 200 ਨੰਬਰ, ਬਾਈ ਜੀ ਨੇੜੇ ਹੋ ਕੇ ਦਿਖਾ ਦਿਓ।
ਹਾਂਜੀ।
ਇਹ 200 ਨੰਬਰ ਪੰਪ ਆ ਜੀ ਕਿਸਾਨ ਦਾ।
ਠੀਕ ਹੈ ਜੀ।
ਆਪਣੇ ਕੋਲੇ ਸਪੀਡਮੈਨ ਦੇ ਪੰਪ ਵੀ ਹੈ ਜੀ, ਕਿਸਾਨ ਦੇ ਵੀ ਆਉਂਦੇ ਆ। 200 ਨੰਬਰ ਲਾਇਆ ਪੰਪ ਆਪਾਂ ਵੱਡਾ।
ਜੀ ਜੀ
ਹਾਂਜੀ, ਜੋ ਡਲੀ ਡੁਲੀ ਆਊਗੀ ਉਹਨੂੰ ਵੀ ਛਾਣ ਲੂਗਾ ਜੀ, ਭੰਨ ਦੂ।
ਜੀ।
ਇਹਨੇ ਰਲਾਉਣੀ ਵੀ ਹੈ ਸਾਰੀ, ਜੋ ਰਲਾ ਕੇ ਕਰਨੀ ਹੈ, ਕੋਈ DAP ਕਿਸਾਨ ਜੋ ਵੀ ਆਪਾਂ ਰਲਾਉਣੇ ਆ ਅੱਜ, ਉਹ ਰਲਾ ਕੇ ਕਰ ਦੇਣੀ ਆ।
ਹੂੰ ਹਾਂਜੀ ਹਾਂਜੀ।
ਬਾਕੀ ਸਿਰੇ ਹਾਈਡ੍ਰੋਲਿਕ ਆ ਜੀ, ਇਹਦੇ ਮੋਟਰ ਵੀ ਲੱਗੀ ਆ।
ਅੱਛਾ।
ਸਵੇਰੇ ਕੋਈ ਮੋਟਰ ਦੇ ਵਿੱਚ ਰੱਬ ਕਰੇ ਕੋਈ ਨੁਕਸ ਪੈਂਦਾ ਤਾਂ ਇਹਦੇ ਵਿੱਚ ਜੀ ਗੇਅਰ ਲੱਗਿਆ।
ਹਾਂਜੀ। ਅੱਛਾ।
ਆਹ ਮੋਟਰ ਲੱਗੀ ਹੈ ਜੀ, ਮੂਹਰੇ ਮੋਟਰ ਆ ਗਈ, ਆਹ ਗੇਅਰ ਆ ਗਿਆ।
ਹੂੰ ਜੀ।
ਫੇਰ ਆਪਾਂ ਪੀਟਕੋ ਤੋਂ ਵੀ ਚਲਾ ਸਕਦੇ ਹਾਂ ਇਹਨੂੰ।
ਇਹ ਗੇਅਰ ਆ ਗਿਆ ਇਹਦਾ। ਮਿੱਤਰੋ, ਬਾਹਲੇ ਸੱਜਣ ਨਾ ਪਹਿਚਾਣ ਗਏ ਹੋਣਗੇ ਵੀ ਕਿਸਾਨ ਐਗਰੋ ਏਜੰਸੀ ਤੇ ਅੱਜ ਭੱਟੀ ਪਹੁੰਚ ਗਿਆ। ਕਿਸਾਨ ਐਗਰੋ ਏਜੰਸੀ ਕਿੱਥੇ ਪੈ ਜਾਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਆਪਾਂ ਬਠਿੰਡੇ ਦੇ ਬਿਲਕੁਲ ਲਾਗੇ ਨਾ maicerkhane ਦੇ ਵਿੱਚ ਪਹੁੰਚੇ ਹੋਏ ਹਾਂ। ਇਹ ਜਿੰਨੇ ਵੀ ਤੁਸੀਂ ਐਪਲੀਮੈਂਟ ਵੇਖ ਰਹੇ ਹੋ ਨਾ ਖੇਤੀਬਾੜੀ ਦੇ, ਵੱਡੇ ਪੱਧਰ ਤੇ ਕਿਸਾਨ ਭਰਾਵਾਂ ਦਾ ਫਾਇਦਾ ਕੀਤਾ ਜਾ ਰਿਹਾ। ਅੱਜ ਵਿਸਥਾਰ ਸਹਿਤ ਆਪਾਂ ਜਾਣਕਾਰੀ ਲਵਾਂਗੇ। ਸਪੈਸ਼ਲ ਸਮਾਂ ਕੱਢ ਕੇ ਅੱਜ ਤੁਹਾਡੇ ਵਾਸਤੇ ਅਸੀਂ ਬਾਈ ਹੋਰਾਂ ਦੀ ਏਜੰਸੀ ਤੇ ਪਹੁੰਚੇ ਹਾਂ। ਜਿਵੇਂ ਇੱਧਰਲੇ ਪਾਸੇ ਨਾ ਵੀ ਸਪਰੇਅ ਵਾਲਾ ਬੂਮ, ਅੱਜ ਕੱਲ੍ਹ ਕਿਸਾਨ ਭਰਾ ਇਹਦੀ ਬਹੁਤ ਜ਼ਿਆਦਾ ਮੰਗ ਕਰਦੇ ਆ, ਕਿਉਂਕਿ ਮੇਨ ਗੱਲ ਕੀ ਆ ਜਾਂਦੀ ਹੈ, ਲੇਬਰਾਂ ਦੀ ਬੜੀ ਵੱਡੀ ਦਿੱਕਤ ਆ ਰਹੀ ਹੈ। ਸੋ ਤੁਹਾਨੂੰ ਬਿਲਕੁਲ ਸੌਖਾ ਕਰਤਾ ਵੀ ਕਿੰਨੇ ਮਿੰਟਾਂ ਦੇ ਵਿੱਚ ਕਿੰਨੀ ਇਹਨੇ ਤੁਹਾਡਾ ਏਰੀਆ ਕਵਰ ਕਰ ਲੈਣਾ ਹੈ ਨਾ, ਕਿੰਨੀ ਕੇਜੀ ਦੀ ਡੋਜ਼ ਆ, ਕੀ ਗੱਲਬਾਤ ਆ। ਇੱਧਰਲੇ ਪਾਸੇ ਅੱਜ ਕੱਲ੍ਹ ਬਹੁਤ ਵੱਡੀ ਕਿਸਾਨ ਭਰਾਵਾਂ ਨੂੰ ਜਿਹੜੀ ਸਮੱਸਿਆ ਆਉਂਦੀ ਸੀ ਝੋਨੇ ਦੀ ਪਰਾਲੀ ਨੂੰ ਜੇ ਤਾਂ ਅੱਗ ਲਾਉਂਦੇ ਆ ਤਾਂ ਫਿਰ ਸਰਕਾਰ ਨਹੀਂ ਬਰਦਾਸ਼ਤ ਕਰਦੀ, ਜੇ ਅੱਗ ਨਹੀਂ ਲਾਉਂਦੇ ਤਾਂ ਕਿਸਾਨ ਨੂੰ ਬੜੀਆਂ ਵੱਡੀਆਂ ਦਿੱਕਤਾਂ ਆ ਰਹੀਆਂ ਨੇ। ਹਰ ਇੱਕ ਐਪਲੀਮੈਂਟ ਦੇ ਬਾਰੇ ਵਿਸਥਾਰ ਸਹਿਤ ਜਾਣਕਾਰੀ ਲਵਾਂਗੇ। ਸਾਡੇ ਨਾਲ ਹੋਣਗੇ ਮਿਸਤਰੀ ਮਨਪ੍ਰੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਰ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ ਭਰਾ ਜੀ, ਵਧੀਆ ਜੀ।
ਠੀਕ ਹੋ ਜੀ? ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਕਿਉਂਕਿ ਅੱਜ ਕੱਲ੍ਹ ਨਾ ਤੁਹਾਡਾ ਨਾਂ ਬਹੁਤ ਵੱਡਾ ਬਣ ਗਿਆ।
ਹਾਂਜੀ
ਕਿਸਾਨ ਐਗਰੋ ਇੰਡਸਟਰੀ ਦਾ ਨਾ ਜਿੱਥੇ ਵੀ ਆਪਾਂ ਜ਼ਿਕਰ ਕਰਦੇ ਹਾਂ, ਹਰ ਇੱਕ ਸੱਜਣ ਨੂੰ ਆਪੇ ਪਤਾ ਲੱਗ ਜਾਂਦਾ ਵੀ ਅਸੀਂ maicerkhane ਜਾ ਰਹੇ ਹਾਂ, ਹਨਾ।
ਬਿਲਕੁਲ ਜੀ।
ਤੇ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਇਸੇ ਐਪਲੀਮੈਂਟ ਤੋਂ।
ਸਾਨੂੰ ਇਹਦੇ ਬਾਰੇ ਨਾ ਵਿਸਥਾਰ ਸਹਿਤ ਦੱਸਿਓ ਵੀ ਇਹਦੇ ਵਿੱਚ ਇੰਡਸਟਰੀਆਂ ਤਾਂ ਬਹੁਤ ਬਣਾ ਰਹੀਆਂ ਨੇ।
ਬਿਲਕੁਲ ਜੀ।
ਕੰਪੀਟੀਸ਼ਨ ਦਾ ਜ਼ਮਾਨਾ ਹੈ, ਸਮਾਂ ਹੈ, ਪਰ ਆਪਾਂ ਕੀ ਗੱਲਬਾਤ ਬਣਾਈ ਹੈ, ਮੈਨੂੰ ਵਿਸਤਾਰ ਸਹਿਤ ਦੱਸਿਓ ਵੀ ਕਿਸਾਨ ਭਰਾ ਫਾਇਦਾ ਕਿਉਂ ਇੱਥੋਂ ਤੁਹਾਡੇ ਤੋਂ ਲੈ ਰਹੇ ਨੇ ਜਾਂ ਤੁਸੀਂ ਕਿਸਾਨ ਭਰਾਵਾਂ ਦਾ ਫਾਇਦਾ ਕਿਵੇਂ ਕਰ ਰਹੇ ਹੋ, ਕਿਸ ਰੂਪ 'ਚ ਕਰ ਰਹੇ ਹੋ?
ਬਾਕੀ ਰੇਟ ਤਾਂ ਜੀ ਦੇਖੋ ਅੱਡੋ ਅੱਡੀ ਹੁੰਦਾ, ਹੋਰ ਨਾਲੋਂ ਸਾਡਾ ਬਹੁਤ ਜ਼ਿਆਦਾ ਫਰਕ ਆ।
ਫਰਕ ਹੈ ਜੀ।
ਕਿਤੇ ਵੀ ਮਰ ਕੇ ਕੋਈ ਟਰਾਈ ਮਾਰ ਕੇ ਆ ਜਾਓ ਸਾਡੇ ਕੋਲੇ। ਜੋ ਸਾਡੇ ਐਪਲੀਮੈਂਟ ਤਿਆਰ ਕਰਦਾ, ਬੂਮ ਸਪਰੇ ਅੱਜ ਮੈਂ, ਉਹ ਲੋਕਾਂ ਨੂੰ ਮੈਂ ਵੱਖਰੀ ਚੀਜ਼ ਕਰਦਾ ਤਿਆਰ ਜੋ ਸਟੀਲ ਦਾ ਮੈਂ ਬੂਮ ਤਿਆਰ ਕਰਦਾ ਜੀ।
ਹਾਂਜੀ, ਹਾਂਜੀ, ਜੀ। ਹਾਂਜੀ, ਇਹ ਵਾਲਾ, ਹਾਂਜੀ।
ਜਿਹੜਾ ਇਹ ਮਤਲਬ ਲਾਉਣਾ ਬੂਮ ਮੈਂ ਮੂਹਰੇ ਜੀ।
ਠੀਕ ਹੈ ਜੀ।
ਇਹ ਹੈਵੀ ਵੀ ਲਾਉਣਾ ਮੈਂ।
ਅੱਛਾ, ਹੈਵੀ ਚ ਹੈ।
ਇਹ ਦੂਜਿਆਂ ਨਾਲੋਂ ਬਹੁਤ ਜ਼ਿਆਦਾ ਹੈਵੀ ਹੈ ਜੀ, ਬਾਕੀ ਕਿਤੇ ਵੀ ਮਰਜ਼ੀ ਕੋਈ ਚੈੱਕ ਕਰੇ ਜ਼ਿਮੀਂਦਾਰ ਭਰਾ।
Okay okay.
ਬਾਕੀ ਜਿਹੜੇ ਜੈਕ ਲੱਗਦੇ ਆ ਉਹ ਕੁਆਲਿਟੀ ਦੇ ਵਧੀਆ ਲੱਗਦੇ ਆ।
ਠੀਕ ਹੈ ਜੀ।
ਇਹ ਵੱਡਾ ਜੈਕ ਲੱਗ ਗਿਆ ਜੀ ਬੂਮ ਨੂੰ ਤਾਹਾਂ ਢਾਹਾਂ ਲਿਜਾਣ ਵਾਸਤੇ।
ਅਸੀਂ ਇਹਨੂੰ ਅਪ ਡਾਊਨ ਕਰਨ ਵਾਸਤੇ।
ਜਿਹੜੇ ਟਾਇਰ ਆ ਮਿਠਾਸ ਦੀ ਕੰਪਨੀ ਦੀ ਰਬੜ ਆ ਜੀ, ਇਹਨਾਂ ਤੇ ਸਾਲ ਦੀ ਗਾਰੰਟੀ ਹੈ ਜੀ।
ਅੱਛਾ, 1 ਸਾਲ ਦੀ ਗਾਰੰਟੀ ਹੈ।
ਇਹ ਗਾਰੰਟੀ ਹੈ ਜੀ, ਮੈਂ ਸਾਲ ਦਾ ਬਿੱਲ ਕੱਟ ਕੇ ਦੇਵਾਂਗਾ, ਜੇ ਕੁਝ ਵੀ ਸਾਲ ਦੇ ਅੰਦਰ ਹੁੰਦਾ ਗਾ ਤੇ ਮੈਂ ਜ਼ਿੰਮੇਦਾਰ ਹਾਂ ਜੀ।
ਓਕੇ।
ਹਾਂਜੀ ਸਰ।
ਤੇ ਜੇ ਗੱਲ ਕਰ ਲਈਏ
ਜੇ ਕਿਸੇ ਨੂੰ ਟਰੈਕਟਰ ਦੀ ਲੋੜ ਆ, ਆਪਦਾ ਵੀ ਜ਼ਿਮੀਂਦਾਰ ਭਰਾ ਲਿਆ ਸਕਦਾ। ਜੇ ਕੋਈ ਲੋੜ ਆ, ਨਹੀਂ ਵੀ ਕਿਸੇ ਤੋਂ ਬਣਦਾ ਟਰੈਕਟਰ, ਮੇਰੇ ਕੋਲੇ ਵੀ ਮਿਲ ਜਾਣਾ।
ਇਹ ਪਾਈਪ ਦੀ ਹਾਈਟ ਕਿੰਨੀ ਹੁੰਦੀ ਹੈ?
ਇਹ ਸਾਰੇ ਬੂਮ ਦੀ ਜੀ?
ਨਹੀਂ ਨਹੀਂ, ਇਹ ਪਹਿਲਾਂ ਇਹਦੀ ਜੀ ਆਪਾਂ ਗੱਲ ਕਰ
ਇਹਦੀ ਕਰ ਲਈਏ ਜੀ ਤਾਂ ਆਪਾਂ 12 ਕੁ ਫੁੱਟ ਹੋਊਗਾ ਜੀ।
ਅੱਛਾ, 12 ਫੁੱਟ ਇਹ ਹੋ ਗਿਆ ਜੀ। ਉਸ ਤੋਂ ਬਾਅਦ ਜਿਹੜੇ ਖੁੱਲ ਕੇ ਮਤਲਬ
ਇਹ 55 ਫੁੱਟ ਏਰੀਆ ਲੈ ਜਾਂਦਾ ਜੀ, ਕਵਰ ਕਰਦਾ ਸਾਰਾ।
55 ਫੁੱਟ।
55 ਫੁੱਟ ਮੂਹਰੇ ਸਪਰੇਅ ਨੂੰ ਕਰੂਗਾ ਜੀ, 55 ਫੁੱਟ ਹੀ ਮਗਰ ਸਪੈਡਰ ਕਰੂਗਾ ਰੇ ਨੂੰ।
ਓਕੇ।
ਇੱਕ ਲੀਹ ਚ ਟਾਇਰ ਆਉਣਗੇ ਜੀ।
ਠੀਕ ਹੈ।
ਦੁਬਾਰੇ ਲੀਹ ਨਹੀਂ ਪਾੜਨੀ ਵੀ ਰੇਹ ਖਾਤਰ ਵੱਖਰੀ ਕੋਈ ਤੇ ਮੂਹਰੇ ਸਪਰੇਅ ਖਾਤਰ ਵੱਖਰਾ।
ਅੱਛਾ, ਇੱਕ ਵਾਰ ਦੇ ਵਿੱਚ ਹੀ ਕੰਮ ਨਿਬੜ ਜਾਂਦਾ?
ਇੱਕ ਵਾਰੀ ਜੀ।
ਨਾਲ ਦੀ ਨਾਲ ਸਪਰੇਅ ਹੋਈ ਜਾਊ ਤੇ ਨਾਲ ਦੀ ਨਾਲ ਰੇਹ ਖੇ ਓਕੇ, ਤੇ ਮੈਨੂੰ ਇਹ ਦੱਸਿਓ ਜੀ ਹੋਰ ਇਹਦੇ ਵਿੱਚ ਨਾ, ਜਿਵੇਂ ਗੱਲ ਕਰਤੀ ਤੁਸੀਂ ਵੀ ਇਹ ਲਾਤਾ ਪ੍ਰੀਮੀਅਮ ਜੈਕ ਲਾਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ।
ਇਹ ਕਿੰਨੀ ਹਾਈਟ ਤੱਕ ਉੱਚਾ ਚਲਾ ਜਾਂਦਾ ਹੈ?
ਇਹ 7 ਫੁੱਟ ਵਗ ਜਾਂਦਾ ਜੀ।
7 ਫੁੱਟ ਉੱਚਾ ਚਲਾ ਜਾਂਦਾ ਹੈ। ਓਕੇ, ਇਹ ਹੁਣ ਆਪਾਂ ਕਿਸ ਕਿਸ ਚੀਜ਼ ਤੇ ਇਹਨੂੰ ਵਰਤ ਸਕਦੇ ਹਾਂ ਸਪਰੇਅ?
ਜੋ ਮਰਜ਼ੀ, ਆਪਣੇ ਝੋਨਾ ਹੋ ਗਿਆ ਜੀ, ਕੋਈ ਗਵਾਰਾ ਹੋ ਗਿਆ, ਕੋਈ ਕਣਕ ਮੂੰਗੀ ਸਪਰੇਅ, ਜੋ ਵੀ ਮਰਜ਼ੀ ਆਪਣੇ ਸਪਰੇਹਾਂ, ਚਾਹੇ ਕੋਈ ਬਾਜਰੀ ਹੋ ਗਈ, ਉੱਥੇ ਵੀ ਚੱਲੂਗਾ ਜੀ।
ਹਾਂਜੀ, ਓਕੇ, ਠੀਕ ਹੈ ਜੀ।
ਉਹਨੇ ਹਾਈਟ ਹੋਰ ਵਧਾਉਣੀ ਹੈ ਤਾਂ ਆਪਾਂ ਵਧਾ ਵੀ ਸਕਦੇ ਹਾਂ।
ਹਾਂ, ਇਹੀ ਗੱਲ ਆ ਨਾ, ਜਿਵੇਂ ਨਰਮੇ ਦਾ
ਜਿੰਨੇ ਇਹਦੇ ਚ ਪੈ ਜਾਂਦਾ ਜੀ ਸਿਸਟਮ, ਚਾਹੇ 10-11 ਫੁੱਟ ਤੇ ਵੀ ਲਿਜਾ ਸਕਦੇ ਹੋ।
ਅਸੀਂ ਇਦੋਂ ਵੀ ਉੱਚਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਇਹਦੇ ਬਾਰੇ ਵੀ ਤੁਸੀਂ ਦੱਸਤਾ ਜੀ, ਹੈਨਾ? ਤੇ
ਬਾਕੀ ਤੇਰੇ ਜਿਹੜੇ ਡਿਸਟ੍ਰੀਬਿਊਟਰ ਹੈ ਜੀ,
ਹਾਂ,
ਡਿਸਟ੍ਰੀਬਿਊਟਰ ਮੈਂ ਪੂਰੇ ਕੰਪਨੀ ਦੇ ਡਿਸਟ੍ਰੀਬਿਊਟਰ ਆ ਮੇਰੇ ਕੋਲੇ।
ਠੀਕ ਹੈ ਜੀ।
ਇਹ 4 ਵਾਲਾ ਜੀ, ਉਧਰ ਜਿਹੜਾ ਸਪਾਈਡਰ ਵਾਲਾ ਲੱਗਿਆ ਉਹ 2 ਵਾਲਾ ਜੀ।
ਓਕੇ।
ਇਹ ਕੰਟਰੋਲਰ ਲੱਗਿਆ ਜੀ, ਮੈਂ ਕੱਲੇ ਕੱਲੇ ਚੀਜ਼ ਨੂੰ ਮਤਲਬ ਬੰਦ ਕਰਨ ਵਾਸਤੇ ਇਹਨਾਂ ਨੂੰ, ਬੂਮ ਨੂੰ।
ਅੱਛਾ।
ਜੇ ਕੋਈ ਦਿੱਕਤ ਆਉਂਦੀ ਆ, ਅਗਲਾ ਪਾਸਾ ਵੀ ਸਪਰੇਅ ਵਾਲਾ ਕਰਦਾ ਜ਼ਿਮੀਂਦਾਰ ਨੂੰ, ਇੱਕ ਪਾਸਾ ਰਹਿ ਗਿਆ ਪਾਂਤ, ਪਾਣੀ ਥੋੜਾ ਢੋਲ ਚ ਆਪਾਂ ਪਾਂਤ ਹੀ ਕਰਨੀ ਆ।
ਹੂੰ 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 ਓਕੇ।
ਆਪਾਂ ਇੱਕ ਕਰ ਸਕਦੇ ਉਹ ਤੋਂ ਬੰਦ ਕਰਕੇ ਜੀ, ਦਿੱਕਤ ਨਹੀਂ ਆਊਗੀ ਵੀ ਸਾਰੇ ਤੇ ਕਰੀ ਹੋਈ ਦੁਬਾਰੇ।
ਥੋੜਾ ਜਿਹਾ ਖੇਤ ਰਹਿ ਜਾਂਦਾ, ਇੱਕ ਪਾਸਾ ਰਹਿ ਜਾਂਦਾ, ਜਿਵੇਂ ਵਿੱਘਾ ਕੁ ਥਾਂ ਮੰਨ ਲਈਏ, ਫਿਰ ਦੂਸਰੇ ਦੀ ਸਪਰੇਅ ਜਿਹੜੀ ਬੇਕਾਰ ਜਾਂਦੀ ਹੈ।
ਹਾਂਜੀ, ਉਹ ਨਹੀਂ ਜਾਊਗੀ ਜੀ, ਆਪਣੀ ਆਪਣੀ ਜਿੰਨੀ ਲੋੜ ਆ ਉਨੀ ਹੋ ਜਾਣਾ।
ਓਕੇ, ਮਤਲਬ ਜੇ ਨਹੀਂ ਘੇਰਾ ਘੱਟ ਆ ਤਾਂ
ਘੇਰਾ ਘੱਟ ਇੱਕ ਸਾਈਡ ਕਰਕੇ ਮੋੜ ਕੇ ਲਈ ਉਹਨੇ ਤਾਂ ਆਪਾਂ ਇੱਕ ਸਾਈਡ ਆ ਜੂਗੀ ਜੀ, ਇੱਕ ਸਾਈਡ ਬੰਦ ਹੋ ਜੂ ਇਹਦੀ।
ਇਹਦਾ ਕੰਟਰੋਲਰ ਇਹ ਦੇਤਾ ਹੈ ਜੀ?
ਇਹ ਕੰਟਰੋਲਰ ਦੇਤਾ।
ਓਕੇ।
ਜਿਹੜੇ ਕੰਟਰੋਲਰ ਨੂੰ ਸਪਲਾਈ ਵੀ ਦੇਤੀ ਜੀ ਆਹ ਆਪਾਂ, ਆਹ ਪਾਈਪ ਦੀ, ਇਹ ਵੀ ਆਪਾਂ ਬਹੁਤ ਤਿਆਰ ਕਰਵਾਈ ਆ।
ਹਾਂਜੀ, ਓਕੇ ਓਕੇ
ਪੂਰੇ ਚੰਗੇ ਚ।
ਠੀਕ ਹੈ ਜੀ।
ਇਹ ਕੋਈ ਵੀ ਨਹੀਂ ਲਾਉਂਦਾ ਇਸ ਤਰ੍ਹਾਂ ਦੀ ਜੀ।
ਜਾਣੀ ਕਿ ਵਧੀਆ ਪਾਈਪ ਲਾਈ ਹੋਈ ਹੈ।
ਪੂਰੀ ਸਿਰੇ ਦੀ ਜੀ।
ਓਕੇ।
ਹਾਂਜੀ।
ਤੇ ਇਹ ਜਿਹੜੀਆਂ ਦੋ ਪਾਈਪਾਂ ਨੇ, ਇੱਕ ਪਰਲੀ ਸਾਈਡ ਕਵਰ ਕਰਦੀ ਹੈ ਤੇ ਇੱਕ ਇੱਧਰਲੀ ਸਾਈਡ ਕਵਰ ਕਰਦੀ ਹੈ।
ਹਾਂਜੀ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਜੀ, ਜਿਹੜੇ ਤੁਸੀਂ ਤੁਹਾਡੇ ਆ ਲੱਗੇ ਹੋਏ ਨੇ ਫੁਹਾਰੇ ਕਹਿ ਸਕਦੇ ਆ?
ਇਹ ਫੁਹਾਰਾ ਬਹੁਤ ਚੰਗਾ ਜੀ, 450 ਰੁਪਏ ਦੀ ਰੇਂਜ ਦਾ ਜੀ ਇਹ।
ਕੱਲਾ ਫੁਹਾਰਾ ਇੱਕ?
ਹਾਂਜੀ।
ਠੀਕ ਹੈ ਜੀ।
ਫਿਨੋਲੈਕਸ ਦੀ ਚੰਗੀ ਪਾਈਪ ਪਾਈ ਹੈ ਜੀ। ਫਿਨੋਲੈਕਸ ਦੀ ਆਪਣੀ ਆਹ ਪਾਈ ਹੈ ਜੀ, ਦੂਜੀ ਪਾਈਪ ਚੱਲਦੀ ਹੈ ਸਾਰੀ।
ਓਕੇ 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 ਠੀਕ ਹੈ।
ਹਾਂਜੀ।
ਤੇ ਟਾਇਰ ਤੁਸੀਂ ਦੱਸਿਆ
ਬਾਕੀ ਇਹ ਜਿਹੜੀਆਂ ਆਉਂਦੀਆਂ ਜੀ, ਇਹ ਹੈ ਤਾਂ ਚਾਈਨਾ ਮੇਡ ਹੀ ਆਉਂਦੀ ਆ ਬਾਹਰੋਂ।
ਓਕੇ।
ਹਾਂਜੀ, ਹੈ ਚੰਗੇ ਚ ਆ ਜੀ ਆਪਣੇ ਕੋਲੇ ਪੂਰੀ।
ਠੀਕ ਹੈ ਜੀ।
ਕੋਈ ਕਿਸੇ ਇਹਨਾਂ ਨੂੰ ਲੌਕ ਵੀ ਲੱਗ ਜਾਂਦਾ ਜੀ, ਲੋੜ ਪਵੇ ਨਾ ਜੀ। ਜੇ ਕੋਈ ਫੁਹਾਰਾ ਬੰਦ ਕਰਨ ਦਿੱਕਤ ਆ ਗਈ, ਇਹਨੂੰ ਲੌਕ ਲੱਗਦਾ ਜੀ, ਇਸ ਤਰ੍ਹਾਂ ਹੀ ਬੰਦ ਹੋ ਜਾਂਦੀ ਹੈ ਜੀ।
ਅੱਛਾ, ਇਹ ਇੱਥੋਂ ਵੀ ਲੌਕ ਹੁੰਦੇ ਆ?
ਇੱਥੇ ਲੌਕ ਲਾ ਹੋ ਜਾਂਦਾ ਜੀ।
ਓਕੇ, ਉਧਰੋਂ ਵੀ ਬੰਦ ਹੁੰਦੀ ਹੈ ਤੇ ਇਧਰੋਂ ਵੀ ਬੰਦ ਹੋ ਜਾਂਦੀ ਹੈ।
ਹਾਂਜੀ।
ਜਾਣੀ ਕਿ ਦੋ ਥਾਵਾਂ ਵੀ ਬੰਦ ਹੁੰਦੀ ਹੈ।
ਹਾਂਜੀ।
ਮੈਨੂੰ ਇੱਕ ਗੱਲ ਹੋਰ ਦੱਸਿਓ ਜੀ, ਜਿਵੇਂ
ਇਹਦੇ ਟੈਂਕੀ ਤੁਹਾਨੂੰ ਮੈਂ ਦੱਸ ਗਿਆ, ਤੁਹਾਡੀ ਵੀ ਗੱਲ ਵਿਚਾਲੇ ਹੈ ਜੀ, ਜਿਹੜੀ ਸਪਲਾਈ ਲਈ ਟੈਂਕੀ ਦਿੱਤੀ ਅਸੀਂ ਤੇਲ ਦੀ।
ਹਾਂਜੀ।
ਇਹ ਵੀ ਟਰੈਕਟਰ ਚੋਂ ਨਿਬੇੜਤਾ ਕੰਮ, ਇਹਦੇ ਅਲੱਗ ਲਾਤੀ ਜੀ।
ਅੱਛਾ, ਹਾਈਡ੍ਰੋਲਿਕ ਬਣਾਤੀ ਇਹ।
ਹਾਈਡ੍ਰੋਲਿਕ ਹੀ ਲਾਤਾ ਜੀ ਇੱਥੋਂ।
ਓਕੇ।
ਸਾਰੀ ਸਪਲਾਈ ਇੱਥੋਂ ਚੱਲੂਗੀ ਜੀ ਹੁਣ। ਹੁਣ ਟਰੈਕਟਰ ਦੇ ਆਏ ਨਹੀਂ ਵੀ ਜੇ ਸਵੇਰੇ ਕੋਈ ਪਿਸਟਨ ਲੀਕ ਕਰਤਾ ਇਹਨੇ ਜਾਂ ਕੋਈ ਕਿਤੋਂ ਵੀ ਪਾਈਪ ਲੀਕ ਕਰਤੀ, ਉਹ ਕੰਮ ਹੀ ਨਿਬੇੜਤਾ ਜੀ ਅਸੀਂ।
ਓਕੇ, ਇਹਦੀ ਅੱਡ ਹੀ ਸਰਕਲ ਰਹਿ ਗਿਆ।
ਇਹਦਾ ਅੱਡ ਹੀ ਕਰਤਾ ਜੀ ਕੰਮ। ਟਰੈਕਟਰ ਨੂੰ ਤੋੜਤਾ ਜੀ ਇਹਦਾ ਕੰਮ।
ਠੀਕ ਹੈ ਜੀ। ਤੇ ਜੇ ਅੱਗੇ ਗੱਲ ਕਰੀਏ ਜੀ, ਜਿਹੜੇ ਤੁਸੀਂ ਵੀ ਕਹਿੰਦੇ ਸੀ ਕਿ ਇੱਕ ਆਪਾਂ ਫਿਲਟਰ ਵੀ ਲਾਇਆ ਹੈਗਾ।
ਆਹ ਫਿਲਟਰ ਲਾਇਆ ਜੀ ਆਪਾਂ।
ਹਾਂਜੀ।
ਇਹ ਫਿਲਟਰ ਆਪਾਂ ਨੂੰ ਕੋਈ ਨਿਊਜ਼ਲ ਨਹੀਂ ਬੰਦ ਹੋਊਗੀ ਜੀ, ਕੋਈ ਇਹ ਪੰਪ ਤੇ ਅਸਰ ਨਹੀਂ ਪਊਗਾ ਜੀ।
ਓਕੇ।
ਜੇ ਕੋਈ ਗੰਦ ਪੰਦ ਪਾਣੀ ਦੇ ਵਿੱਚੋਂ ਆਉਂਦਾ, ਕਿਸੇ ਭੈਣ ਭਰਾ ਨੇ ਜ਼ਿਆਦੇ ਮਾੜਾ ਪਾਣੀ ਭਰ ਲਿਆ, ਇਹਦੇ ਚ ਆ ਕੇ ਰੁਕੂਗਾ ਜੀ ਸਾਰਾ ਕੁਝ।
ਓਕੇ। ਮਤਲਬ ਕੇਰਾਂ ਘੋਲ ਕਰਨ ਤੋਂ ਬਾਅਦ ਸਾਰਾ ਪਾਣੀ ਜਿਹੜਾ ਇਹਦੇ ਥਾਈਂ ਫਿਲਟਰ ਹੋ ਕੇ ਓਕੇ, ਜੇ
ਇਹਦੇ ਹੋ ਕੇ ਜਾਊਗਾ ਜੀ ਸਾਰਾ। ਜਿਹੜਾ ਪੰਪ ਆ ਜੀ ਕਿਸਾਨ ਦਾ ਲਾਇਆ 200 ਨੰਬਰ।
ਹਾਂਜੀ।
ਬਾਈ ਜੀ ਨੇੜੇ ਹੋ ਕੇ ਦਿਖਾ ਦਿਓ। ਇਹ 200 ਨੰਬਰ ਪੰਪ ਆ ਜੀ ਕਿਸਾਨ ਦਾ।
ਠੀਕ ਹੈ ਜੀ।
ਆਪਣੇ ਕੋਲੇ ਸਪੀਡਮੈਨ ਦੇ ਪੰਪ ਵੀ ਹੈ ਜੀ, ਕਿਸਾਨ ਦੇ ਵੀ ਆਉਂਦੇ ਆ। 200 ਨੰਬਰ ਲਾਇਆ ਪੰਪ ਆਪਾਂ ਵੱਡਾ।
ਜੀ ਜੀ।
ਹਾਂਜੀ।
ਓਕੇ, ਮਤਲਬ ਇੱਥੇ ਹੁਣ ਆਪਾਂ ਕਹਿ ਦਈਏ ਵੀ ਇੱਥੇ ਹੀ ਸਾਰਾ ਕੰਟਰੋਲ ਹੋ ਗਿਆ ਇਹਦਾ।
ਇੱਥੇ ਹੋ ਗਿਆ ਜੀ।
ਇਸ ਤੋਂ ਬਾਅਦ ਚ ਕੋਈ ਫੁਹਾਰਾ ਇਹਦੇ ਵਿੱਚ ਜਾ ਕੇ ਜਾਮ ਨਹੀਂ ਹੋਊ?
ਕੁਛ ਹੀ ਨਹੀਂ ਜੀ, ਕੰਮ ਸਾਰਾ।
ਫਿਲਟਰ ਹੋ ਕੇ ਉੱਧਰ ਲੰਘਣਾ। ਤੇ ਜਿਹੜੀ ਪਾਈਪ ਤੁਸੀਂ ਦੱਸਦੇ ਸੀ, ਆਹ ਪਾਈਪ ਕਾਹਦੇ ਵਾਸਤੇ, ਕੀ ਗੱਲਬਾਤ ਬਣਾਈ ਹੈ?
ਇਹ ਸਪਲਾਈ ਦਿੱਤੀ ਹੈ ਜੀ ਇਹਨੂੰ ਪਾਣੀ ਦੀ।
ਅੱਛਾ, ਇੱਥੋਂ ਪੰਪ ਚੋਂ ਸਪਲਾਈ ਦਿੱਤੀ ਹੈ ਸਿੱਧੀ ਉਧਰ ਨੂੰ।
ਹਾਂਜੀ, ਦੂਜੀ ਮਾੜੀ ਪਾਈਪ ਨਹੀਂ ਇੱਥੇ ਕੱਢਦੀ।
ਓਕੇ।
ਇੱਥੇ ਦਾ ਕੰਮ ਹੀ ਨਿਬੇੜਤਾ, ਫਟਣ ਦਾ ਤਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਵੀ ਗੱਲ ਕਹਿ ਤੇ ਹੁਣ ਇਹ ਵੀ ਦੱਸੋ, ਜਿਹੜੀ ਇਹ ਆਪਣੀ ਟੈਂਕੀ ਹੈ, ਕਿੰਨੀ ਕੰਪੈਸਿਟੀ, ਇਹਦੇ ਵਿੱਚ ਕਿੰਨਾ ਪਾਣੀ ਪੈ ਸਕਦਾ?
ਹੁਣ ਸਪਰੈਡਰ ਤੇ ਆ ਜਾਓ ਜੀ। ਹਾਂਜੀ। ਇਹ 1000 ਲੀਟਰ ਵਾਲੀ ਹੁੰਦੀ ਹੈ ਜੀ, 800 ਲੀਟਰ ਪਾਣੀ ਪੈਂਦਾ ਜੀ ਇਹ ਚ।
ਅੱਛਾ, 800 ਲੀਟਰ ਪੈ ਜਾਂਦਾ।
ਹਾਂਜੀ, ਮਤਲਬ ਵੀ 8 ਕੁ ਕਿੱਲੇ ਕੱਢਦੀ ਹੈ।
ਠੀਕ ਹੈ ਜੀ।
ਤੇ 7 ਕਿੱਲੇ 8 ਕਿੱਲੇ ਚ ਰੇਹ ਪੈ ਜਾਂਦੀ ਹੈ ਬਰਾਬਰ। ਬਰਾਬਰ ਦਾ ਕੰਮ ਹੀ ਕਰਦੀ ਹੈ।
ਅੱਛਾ, ਓਨਾ ਹੀ ਇਹਦੇ ਵਿੱਚ ਰੇਹ ਪੈ ਜਾਂਦਾ।
ਓਨੇ ਰੇਹ ਪੈ ਜਾਂਦੇ ਜੀ।
ਜਿੰਨਾ ਮਤਲਬ ਟੈਂਕੀ ਨੇ ਆਪਣਾ ਘੇਰਾ ਉਹ ਕਵਰ ਕਰਨਾ ਤਾਂ ਓਨਾ ਹੀ ਇਹਦੇ ਵਿੱਚ ਰੇਹ ਪਊਗਾ, ਬਰਾਬਰ ਖਤਮ ਹੋਣਗੇ।
ਬਿਲਕੁਲ ਜੀ, ਹਾਂਜੀ, ਬਰਾਬਰ ਜੀ।
ਇਹਦੇ ਵਿੱਚ ਆਪਣੇ ਕੀ ਕੀ ਚੀਜ਼ਾਂ ਦਿੱਤੀਆਂ ਹੋਈਆਂ ਨੇ ਜੀ, ਮੈਨੂੰ ਇਹ ਦੱਸੋ।
ਇਹਦੇ ਵਿੱਚ ਜੀ
ਇੱਕ ਜਿਵੇਂ ਅੱਗੇ ਤੁਹਾਨੂੰ ਮੈਂ ਦੱਸਦਾ ਵੀ ਰੇਹ ਸਿੱਟ ਕੇ ਨਾ ਉਦੋਂ ਬਾਅਦ 'ਚ ਹੱਥਾਂ
ਇਹਦੇ ਵਿੱਚ ਬਰਮਾ ਨਹੀਂ ਜੀ, ਉਹ ਕੰਮ ਨਿਬੇੜਿਆ, ਬਰਮਾ ਹੈਗਾ ਜੀ।
ਅੱਛਾ, ਬਰਮਾ ਦੇਤਾ ਜੀ।
ਬਰਮਾ ਲੱਗਿਆ, ਜੋ ਡਲੀ ਡੁਲੀ ਆਊਗੀ ਉਹਨੂੰ ਵੀ ਛਾਣ ਲੂਗਾ ਜੀ।
ਜੀ।
ਭੰਨ ਦੂ। ਇਹਨੇ ਰਲਾਉਣੀ ਵੀ ਹੈ ਸਾਰੀ, ਜੋ ਰਲਾ ਕੇ ਕਰਨੀ ਹੈ, ਕੋਈ ਡੀਏਪੀ ਕੇ ਸਾਥ ਜੋ ਵੀ ਆਪਾਂ ਰਲਾਉਣੇ ਆ ਅੱਜ।
ਹਾਂਜੀ ਹਾਂਜੀ।
ਉਹ ਰਲਾ ਕੇ ਕਰ ਦੇਣੀ ਹੈ। ਬਾਕੀ ਸਿਰੇ ਹਾਈਡ੍ਰੋਲਿਕ ਆ ਜੀ, ਇਹਦੇ ਮੋਟਰ ਵੀ ਲੱਗੀ ਹੈ।
ਅੱਛਾ।
ਸਵੇਰੇ ਕੋਈ ਮੋਟਰ ਦੇ ਵਿੱਚ ਰੱਬ ਕਰੇ ਕੋਈ ਨੁਕਸ ਪੈਂਦਾ, ਤਾਂ ਇਹਦੇ ਵਿੱਚ ਜੀ ਗੇਅਰ ਲੱਗਿਆ।
ਹਾਂਜੀ, ਅੱਛਾ।
ਆਹ ਮੋਟਰ ਲੱਗੀ ਹੈ ਜੀ, ਮੂਹਰੇ ਮੋਟਰ ਆ ਗਈ, ਆਹ ਗੇਅਰ ਆ ਗਿਆ।
ਇਹ ਗੇਅਰ
ਫੇਰ ਆਪਾਂ ਪੀਟਕੋ ਤੋਂ ਵੀ ਚਲਾ ਸਕਦੇ ਹਾਂ ਇਹਨੂੰ।
ਅੱਛਾ।
ਤੇ ਅੱਜ ਇਹ ਜੀ ਪ੍ਰੈਸ਼ਰ ਤੇ ਹੈ ਸਾਰਾ।
ਇਹਨੂੰ ਇਹਨੂੰ ਡਿਸਟ੍ਰੀਬਿਊਟਰ ਤੇ ਵਰਤ ਸਕਦੇ।
ਥੱਲੇ ਆ ਕੇ ਬੰਦੇ ਨੇ ਹਾਂਜੀ ਹਾਂਜੀ।
ਇਹ ਕਹਿ ਦਈਏ ਹਨਾ।
ਇਹਨੂੰ ਨੀਚੇ ਲਿਆ ਕੇ ਆਪਾਂ ਬੋਰੀ ਪਾਉਣੀ ਹੈ ਜੀ, ਨੀਚੇ ਆ ਜਾਊ।
ਓਕੇ।
ਉੱਥੋਂ ਪ੍ਰੈਸ਼ਰ ਤੇ ਬੰਦਾ ਇਕੱਲਾ ਡਰਾਈਵਰ ਉੱਥੋਂ ਹੀ ਕਰੀ ਜਾਊਗਾ ਜੀ ਸਾਰਾ ਕੁਝ।
ਠੀਕ ਹੈ।
ਉਹਦੇ ਹੱਥ ਮੱਥੀ ਹੈ।
ਇਹਦਾ ਕੰਟਰੋਲਰ ਵੀ ਉਧਰ ਹੀ
ਉਹਦੇ ਹੱਥ ਹੈ ਜੀ ਇਹਦੇ ਕੰਟਰੋਲਰ। ਇਹਨੇ ਨੀਚੇ ਆ ਕੇ ਬੰਦੇ ਨੇ ਟਰਾਲੀ ਦੇ ਨਾਲ ਲਾ ਕੇ ਰੇ ਪਾ ਲੈਣੀ ਆ, ਇਹਨੇ ਆਟੋਮੈਟਿਕ ਹੀ ਚਲਿਆ ਜਾਣਾ ਤਾਂ।
ਤੇ ਜਿਹੜਾ ਇਹ ਖੰਡਿਆਉਣ ਵਾਲਾ ਲਾਤਾ ਆਪਾਂ ਨੇ, ਇਹ ਆਪਣਾ ਲਾਤਾ ਸਟੀਲੀ ਦਾ ਹੀ?
ਹਾਂਜੀ, ਸਟੀਲ ਦਾ।
ਵੀ ਇਹਨੂੰ ਜੰਗਾਲ ਵੀ ਨਹੀਂ ਪਊਗੀ?
ਨਾ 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 ਜੀ।
ਇਹਦੀ ਮਿਆਦ ਵੀ ਵੱਧ ਹੈ ਹਨਾ?
ਪੂਰੀ ਮਿਆਦ ਆ ਜੀ।
ਓਕੇ। ਤੇ ਜਿਹੜੀ
ਬਾਕੀ ਇਹਦਾ 55 ਫੁੱਟ ਏਰੀਆ ਇਹਨੇ ਕਵਰ ਕਰ ਲੈਣਾ ਜੀ।
ਅੱਛਾ, ਇਹਨੇ ਵੀ 55 ਫੁੱਟ
ਉਹਨੇ ਹੀ ਕਰ ਲੈਣਾ ਜੀ ਬਰਾਬਰ, ਇਹਨੇ ਲੀਹ ਨਹੀਂ ਪਾੜਨ ਦੇਣੀ।
ਓਕੇ।
ਹਾਂਜੀ।
ਇੱਕ ਲਾਈਨ ਦੇ ਵਿੱਚ ਐ ਨਹੀਂ ਆਪਾਂ ਨੂੰ ਦਿੱਕਤ ਆਉਂਦੀ ਡਾਲ ਮਿੱਧਿਆ ਗਿਆ
ਜਿੰਨਾ ਮਤਲਬ ਸਪਰੇਅ ਕਰਦਾ, ਉਹਨੇ ਹੀ ਇਹਨੇ ਰੇਹ ਸਿੱਟਣੀ ਆ।
ਓਕੇ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਜੀ, ਇਹ ਉੱਚਾ ਨੀਵਾਂ ਵੀ ਇਧਰੋਂ ਵੀ ਐਡਜਸਟੇਬਲ ਹੈ?
ਹਾਂਜੀ।
ਉੱਚਾ ਨੀਵਾਂ ਵੀ ਹੁੰਦਾ ਹੈ?
ਹਾਂਜੀ, ਉੱਚਾ ਨੀਵਾਂ ਹੁੰਦਾ ਜੀ, ਪ੍ਰੈਸ਼ਰ ਤੇ ਹੈ ਸਾਰਾ।
ਓਕੇ।
ਬਾਕੀ ਇਹ ਨਿਊਜ਼ਲ ਦੇ ਮੂਹਰੇ ਅਸੀਂ ਪਹਾਰਾ ਲਾਇਆ ਜੀ, ਬਹੁਤ ਮਹਿੰਗਾ ਇਹ।
ਠੀਕ ਹੈ ਜੀ।
5-600 ਦਾ ਜੀ ਇਹ ਮੂਹਰਲਾ।
ਉਹ ਵਾਲਾ।
ਇਹਨੇ ਬਹੁਤ ਦੂਰ ਚੱਕ ਲਿਆਣਾ, 60 ਫੁੱਟ ਏਰੀਆ ਵੀ ਕਵਰ ਕਰ ਸਕਦਾ, ਨੇੜੇ ਵੀ ਲੱਗ ਸਕਦਾ ਬੰਦਾ।
ਠੀਕ ਹੈ ਜੀ।
ਹਾਂਜੀ।
ਜਿੱਥੇ ਮਤਲਬ ਉਹਨੂੰ ਆਪਾਂ ਸੈਟਿੰਗ ਕਰ
ਜਿੰਨੀ ਇਹਦੀ ਸੈਟਿੰਗ ਹੈ ਜੀ, ਇਹ ਗੇੜਾ ਖਾਂਦਾ, ਜਿਸ ਤਰ੍ਹਾਂ ਦੀ ਲੋੜ ਆ ਉਵੇਂ ਹੀ ਕਰ ਸਕਦਾ, ਹਾਂਜੀ।
ਉੱਥੇ ਰੁਕ ਜੂਗਾ। ਓਕੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਇਹ ਹੁਣ ਕਈ ਸੱਜਣਾ ਕੋਲੇ ਨਾ ਜਿਵੇਂ ਟਰੈਕਟਰ ਵੀ ਹੁੰਦੇ ਆ, ਚਲੋ ਜੇ ਕੋਈ ਕਹੇ ਵੀ ਬਾਈ ਮੈਂ ਟਰੈਕਟਰ ਆਪਣਾ ਲਿਆਉਣਾ, ਤੁਸੀਂ ਉਹਦੇ ਉੱਪਰ ਸੈਟਿੰਗ ਕਰ ਦਿਓ।
ਹਾਂਜੀ।
ਉਹ ਵੀ ਤੁਸੀਂ ਕਰ ਦੋਗੇ?
ਬਿਲਕੁਲ ਜੀ।
ਜੇ ਕਈ ਸੱਜਣਾਂ ਨੂੰ ਚਲੋ ਟਰੈਕਟਰ ਨਹੀਂ ਵੀ ਮਿਲਦਾ ਹੁੰਦਾ ਤੇ ਉਹ ਕਹੇ ਵੀ ਤੁਸੀਂ ਕੋਈ ਮਿਸਤਰੀ ਆਪੀ ਕੋਈ ਜਾਇਜ਼ ਰੇਟ ਦਾ ਟਰੈਕਟਰ ਲੱਭ ਕੇ ਜਿਹੜਾ ਤੁਹਾਨੂੰ ਚੰਗਾ ਲੱਗਦਾ ਵੀ ਇਹਦੇ ਉੱਪਰ ਕੰਮ ਦੇ ਸਕਦਾ।
ਹੁਣ ਆਹ ਦਿੱਤਾ ਬਾਈਆਂ ਨੂੰ ਜੀ, ਕੋਲੇ ਪੁੱਛ ਲਿਓ ਤੁਸੀਂ, ਤੇ ਆਪਾਂ 80,000 ਦਾ ਆਇਆ ਤੇ 80,000 ਦੇ ਦੇਤਾ ਉਹਨਾਂ ਨੂੰ।
ਅੱਛਾ, ਇਹ ਵਾਲਾ 265?
ਹਾਂ, 265 ਜੀ।
80,000 ਦਾ ਲਿਆਂਦਾ ਸੀ?
80 ਦੇ ਲਿਆਂਦਾ ਜੀ, 98 ਮਾਡਲ ਟਰੈਕਟਰ ਆ ਇਹ, ਬਹੁਤ ਵਧੀਆ ਟਰੈਕਟਰ ਸੀ ਜੀ। ਇਹਨਾਂ ਨੂੰ ਆਪਾਂ 80,000 ਰੁਪਏ ਦੇ ਵਿੱਚ ਹੀ ਦੇਤਾ ਬਾਈਆਂ ਨੂੰ।
ਠੀਕ ਹੈ ਜੀ।
ਹਾਂਜੀ, ਇਹ ਭੇਵੇ ਜਾਣਾ ਜੀ।
ਜੀ।
ਹਾਂਜੀ।
ਇਸ ਟਾਈਮ ਇਹਨੇ ਭੇਵੇ ਜਾਣਾ?
ਇਹਨੇ ਭੇਵੇ ਜਾਣਾ ਜੀ।
ਓਕੇ।
ਹਾਂਜੀ।
ਤੇ ਕਈ ਸੱਜਣਾਂ ਨੂੰ ਜੇ ਇਕੱਲੇ ਟਾਇਰਾਂ ਦੀ ਆਪਾਂ ਕਹਿ ਦਈਏ ਵੀ ਜ਼ਰੂਰਤ ਹੋਵੇ, ਇਕੱਲੇ ਟਾਇਰ ਵੀ ਆਪਣੇ ਇਕੱਲੇ ਟਾਇਰ ਵੀ ਲਿਜਾ ਸਕਦਾ।
ਹਾਂਜੀ ਹਾਂਜੀ, ਟਾਇਰ ਵੀ ਜੀ। ਟਾਇਰ ਕੋਈ ਸਪੈਸਰ ਦੀ ਲੋੜ ਹੈ ਜੀ ਆਪਣੇ ਕੋਲੋਂ, ਸਪੈਸਰ ਵੀ ਮਿਲਣਗੇ।
ਅੱਛਾ।
ਹਾਂਜੀ, ਆਪਾਂ ਆਪ ਤਿਆਰ ਕਰਦੇ ਹਾਂ।
ਆਪ ਹੀ ਤਿਆਰ ਕਰਦੇ ਆ। ਤੇ ਜਿਹੜੇ ਇੱਧਰਲੇ ਆਹ ਚੀਜ਼ ਆ ਗਈ, ਆਹ ਕੀ ਕਾਹਦਾ ਕੰਟਰੋਲਰ ਦਿੱਤਾ?
ਇਹ ਕੰਟਰੋਲਰ ਦਿੱਤਾ ਜੀ ਰੇਹ ਵਾਲੇ ਦਾ।
ਅੱਛਾ, ਇੱਧਰਲੇ ਪਾਸੇ ਰੇਹ ਵਾਲਾ ਆ ਗਿਆ, ਉਧਰਲੇ ਪਾਸੇ ਆ ਗਿਆ ਇਹ ਬੂਮ ਦਾ।
ਉਹ ਬੂਮ ਦਾ ਆ ਗਿਆ ਜੀ। ਤੇ ਉਹ ਕੰਟਰੋਲਰ ਆ ਗਿਆ ਜੀ ਕੱਲੇ ਕੱਲੇ ਦਾ, ਪਾਣੀ ਦੀ ਸਪਲਾਈ ਵਾਲਾ।
ਹਾਂ, ਜਿਹੜਾ ਉੱਪਰਲਾ
ਪਹਿਲਾਂ ਦੱਸਿਆ। ਹਾਂਜੀ ਹਾਂਜੀ।
ਕਈ ਸੱਜਣ ਮਤਲਬ ਪਿੱਛੇ ਟੈਂਕੀ ਵਾਲਾ ਹੁੰਦਾ ਹੈਗਾ ਵੀ ਉਦਾਂ ਪਾਈਪ ਦੇ ਨਾਲ ਜਿਹੜਾ ਉਹ ਕਰਨਾ, ਉਹ ਵੀ ਆਪਾਂ ਕਰ ਦਿੰਦੇ ਹਾਂ।
ਉਹ ਹਾਂ ਜੀ, ਉਹ ਵੀ ਲੱਗ ਜਾਊਗਾ ਜੀ। ਬਿਲਕੁਲ ਜੀ।
ਉਹਦੇ ਬਾਰੇ ਦੱਸਿਓ ਹੁਣ ਕੀ ਗੱਲ।
ਆਟੋਮੈਟਿਕ ਜੇ ਲਾਉਣਾ ਜੀ ਆਪਾਂ, ਮਗਰ ਪੈਂਦਾ ਵੀ ਕਰ ਦਾਂਗੇ ਤੇ ਮੂਹਰੇ ਬੂਮ ਇਸ ਤਰ੍ਹਾਂ ਲੱਗ ਜਾਊਗਾ ਜੀ।
ਓਕੇ।
ਤੇ ਮਗਰ 600 ਲੀਟਰ ਵਾਲਾ ਡਰਮ ਪੈਂਦਾ ਹੋ ਜੂ ਤੇ ਬੂਮ ਵੀ ਇਸ ਤਰ੍ਹਾਂ ਦੀ ਲੱਗ ਜੂ।
ਜਿਹੜਾ ਆਹ ਵਾਲਾ ਪਿਆ,
ਇਹ ਵਾਲਾ ਪਾਉਣਾ ਜੀ ਤੇ ਮੂਹਰੇ ਬੂਮ ਦੀ ਲੋੜ ਨਹੀਂ, ਟਾਇਰ ਲਵਾ ਕੇ ਕਿਸੇ ਭਰਾ ਨੇ ਇਹ ਲਵਾਉਣਾ, ਇਹ ਵੀ ਲੱਗ ਜੂਗਾ ਜੀ।
ਇਹ ਬੈਕ ਤੇ ਲੱਗੂਗਾ?
ਇਹ ਬੈਕ ਤੇ ਲੱਗ ਜੂਗਾ ਜੀ।
ਇਹ ਵੀ ਧਰਮ ਗੱਲ ਠੀਕ ਆ, ਉਹ ਦਿਖਾ ਦੇ। ਇਹਦੇ ਤਾਂ ਜਿਵੇਂ ਕਹਦੀ ਫਰੰਟ ਤੇ ਹੈ, ਇਹ ਟਰੈਕਟਰ ਦੇ ਫਰੰਟ ਹੈ। ਇਹ ਆ ਗਿਆ ਲਿੰਕ ਵਾਲਾ ਹਨਾ ਜੀ?
ਹਾਂਜੀ, ਇਹ ਲਿੰਕਾਂ ਵਾਲਾ ਆ ਗਿਆ ਜੀ। ਇਹ ਮਗਰ ਜੇ ਕਿਸੇ ਭਰਾ ਨੇ ਵੀ ਟਾਇਰ ਪਵਾਉਣੇ ਆ ਕੱਲੇ ਕੱਲੇ ਟਾਇਰ ਪਾ ਕੇ ਆਪਾਂ ਮਗਰਲਾ ਇਹ ਸੈਟਿੰਗ ਵੀ ਕਰ ਸਕਦੇ ਹਾਂ।
ਓਕੇ ਓਕੇ।
ਹਾਂਜੀ।
ਇਹਦਾ ਤੇ ਉਹਦਾ ਮਤਲਬ ਰੇਟ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ?
ਇਹਦਾ ਬਹੁਤ ਫਰਕ ਹੈ ਜੀ, ਉਹਦੇ ਨਾਲੋਂ ਬਹੁਤ ਫਰਕ ਹੈ ਜੀ।
ਓਕੇ।
ਇਹਦੇ ਨਾਲੋਂ ਵੀ ਸਿੰਗਲ ਗੰਨ ਵਾਲਾ ਵੀ ਲਾ ਦਿੰਦੇ ਆ ਜੀ ਆਪਾਂ, ਆਟੋਮੈਟਿਕ ਦੋ ਗੰਨਾਂ ਚੱਲਦੀਆਂ।
ਠੀਕ ਹੈ ਜੀ।
ਉਹ ਵੀ ਦੇ ਲਾ ਦਿੰਦੇ ਆ।
ਗੰਨਾਂ ਵਾਲਾ ਵੀ ਲਾ ਦਿੰਦੇ ਆ। ਤੇ ਮੈਨੂੰ ਇੱਕ ਗੱਲ ਦੱਸਿਓ ਜੀ, ਹੁਣ ਉਹਦੇ ਉੱਪਰ ਤਾਂ ਹੈਗੇ ਨੇ ਸਾਰੇ ਕੰਟਰੋਲਰ।
ਹਾਂਜੀ।
ਇਹ ਤਾਂ ਫਿਰ ਇਦਾਂ ਰੋਕ ਕੇ ਆਟੋਮੈਟਿਕ ਐ ਖਿੱਚ ਕੇ ਕਰਨਾ ਪੈਂਦਾ?
ਹਾਂਜੀ ਹਾਂਜੀ।
ਇਹ ਹੱਥੀਂ ਕਰਨਾ ਪੈਂਦਾ?
ਹੱਥੀਂ ਕਰਨਾ ਜੀ।
ਇਹਨੂੰ ਖੋਲੋਗੇ ਥੋੜਾ ਜਿਹਾ?
ਹਾਂਜੀ।
ਜ਼ਿਆਦਾ ਤਾਂ ਨਹੀਂ?
ਮਾੜਾ ਖੋਲਿਓ ਬਈ ਆਪ।
ਇਹ ਐਂ ਖੁੱਲ ਜੂਗਾ ਜੀ?
ਹਾਂਜੀ।
ਇਹਦੀ ਕਿੰਨੀ ਮਤਲਬ ਏਰੀਆ ਕਵਰ ਕਰੂਗਾ ਜੀ?
ਇਹ ਲੈ ਜਾਊਗਾ ਜੀ 42 43 ਫੁੱਟ।
ਇਹ 42 43 ਫੁੱਟ, ਉਹ 55 ਫੁੱਟ।
ਹਾਂਜੀ। ਜੇ ਕਿਸੇ ਨੇ ਬਾਈ ਨੇ ਵੱਧ ਵੀ ਬਣਵਾਉਣਾ ਹੋਇਆ, ਅਸੀਂ ਤੋਰੇ ਆ ਰਾਜਸਥਾਨ ਬਹੁਤ ਜੀ।
ਅੱਛਾ।
ਉਹ 55 55 ਫੁੱਟ ਵੀ ਲਿਜਾਂਦੇ ਆ।
ਓਕੇ, ਜਿਵੇਂ ਇਹਨੇ ਹੋਰ ਵੀ ਖੁੱਲ ਜਾਣਾ।
ਹਾਂਜੀ, ਹਾਂਜੀ, ਹਾਂਜੀ।
ਆਹ ਦੇ, ਇਹ ਵੀ ਸਹੀ ਹੈ ਹਨਾ ਜੀ? ਉਹ ਆਪਣੀ ਜਗ੍ਹਾ ਸਹੀ ਹੈ, ਇਹ ਆਪਣੀ ਜਗ੍ਹਾ
ਇਹ ਆਪਦੇ ਥਾਂ ਤੇ। ਜੇ ਜਿਵੇਂ ਕਿਸੇ ਨੇ ਹੋਰ ਬਾਹਲਾ ਖਰਚਾ ਨਹੀਂ ਕਰਨਾ ਤੇ ਇਕੱਲਾ ਆਪਣੇ ਟਰੈਕਟਰ ਮਗਰ ਹੀ ਪਾਉਣਾ, ਆਮ ਟਰੈਕਟਰ ਮਗਰ ਤੋਰ ਕੇ ਕਰਨਾ, ਉਹ ਇਹ ਵੀ ਵਧੀਆ ਜੀ।
ਹਾਂ, ਹਾਂ, ਬਿਲਕੁਲ। ਇਹ ਵੀ ਵਧੀਆ।
ਹਾਂਜੀ।
ਤੇ ਜੇ ਗੱਲ ਕਰੀਏ ਜੀ, ਇਹਦੀ ਟੈਂਕੀ ਦੀ ਕਿੰਨੀ ਕਪੈਸਿਟੀ ਹੈ? ਇਹਦੇ ਵਿੱਚ ਕਿੰਨਾ?
ਇਹ ਜੇ 600 ਲੀਟਰ ਹੈ ਜੀ।
ਇਹ ਚ 600 ਲੀਟਰ, ਉਹ 1000 ਲੀਟਰ ਦੀ ਹੈ।
ਹਾਂਜੀ, ਉਹ 1000 ਲੀਟਰ ਦੀ।
ਓਕੇ, ਜਿਵੇਂ ਆਹ ਟਰੈਕਟਰ ਖੜਾ, ਇਹਦੇ ਉੱਪਰ ਆਪਾਂ ਕੀ ਕਰਨਾਗਾ?
ਇਹਦੇ ਉੱਤੇ ਵੀ ਐਂ ਫਿਟਿੰਗ ਕਰਨੀ ਹੈ ਜੀ।
ਉਹਦੇ ਵਾਲਾ?
ਹਾਂਜੀ।
ਮਤਲਬ ਵੱਡਾ ਉਹ ਲਾਉਣਾ
ਇਹ ਵੀ ਆਪਾਂ ਨੂੰ ਕਿਸੇ ਨੇ ਬਾਈ ਨੇ ਆਪਣੇ ਤੋਂ ਲੈਣਾ।
ਅੱਛਾ।
ਆਪਣੇ ਕੋਲੇ ਲਾਈ ਜਾਂਦੇ ਆ ਜੀ, ਆਪਣੇ ਕੋਲੇ ਲੱਗਿਆ ਲਗਾਇਆ ਵੀ ਮਿਲ ਜੂ।
ਅੱਛਾ, ਇਹ ਟਰੈਕਟਰ ਆਪਣੇ ਲਵੇ ਇਸ ਟਾਈਮ ਉੱਦਾਂ ਖੜਾ ਹੈਗਾ, ਖੜੀ ਕਹਿ ਦਈਏ ਇਹਨੂੰ।
ਹਾਂਜੀ।
ਜੇ ਕੋਈ ਸੱਜਣ ਚਾਹੇ ਆਪਾਂ ਇਹਦੇ ਉੱਪਰ ਲਵਾ ਕੇ ਲਿਜਾ ਸਕਦਾ।
ਹਾਂਜੀ, ਹਾਂਜੀ, ਹਾਂਜੀ। ਬਿਲਕੁਲ ਜੀ। ਇਹਨੂੰ ਤਿਆਰ ਕਰ ਦੇਣਾ ਜੀ ਹੁਣ ਸਾਰਾ ਆਪਾਂ ਇੱਕ ਅੱਧੇ ਦਿਨ ਚ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਜੇ ਧਰਮੇ ਬਾਈ ਹੋਰਾਂ ਲਵੋਂ ਪੁਰਾਣੇ ਟਰੈਕਟਰ ਵੀ ਮਿਲ ਜਾਂਦੇ ਆ, ਤੇ ਜੇ ਕੋਈ ਸੱਜਣ ਚਾਹੇ, ਪਰ ਖਰੀਦਦੇ ਤੁਸੀਂ ਤਾਂ ਹੋਵੋਗੇ ਨਾ ਜੀ?
ਹਾਂਜੀ। ਨਹੀਂ, ਆਈ ਜਾਂਦੇ ਜੀ, ਆਪਾਂ ਤਾਂ ਆਪਦੇ ਖਰੀਦ ਹੀ ਲੈਂਦੇ ਆ ਜੀ।
ਅੱਛਾ, ਆਪਾਂ ਤਾਂ ਖਰੀਦ ਹੀ ਲੈਂਦੇ।
ਆਪਣੇ ਕੋਲੇ ਜਾਈ ਜਾਂਦੇ ਜੀ, ਰਾਜਸਥਾਨ ਬਹੁਤ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਓਕੇ।
ਜੇ ਕਿਸੇ ਨੂੰ ਸਪਾਈਡਰ ਦੀ ਲੋੜ ਆ ਜੀ, ਅਲੱਗ ਵੀ ਮਿਲ ਜਾਂਦਾ।
ਹਾਂਜੀ,
ਇਹ ਸਪਾਈਡਰ ਆ ਜੀ, ਮਤਲਬ ਵੀ ਹਾਈਡ੍ਰੋਲਿਕ ਤੇ ਵੀ ਚੱਲੂ।
ਓਕੇ, ਜਿਵੇਂ ਆਪਾਂ
ਤੇ ਕ੍ਰਾਸ ਤੇ ਵੀ ਚੱਲੂਗਾ। ਇਹ ਲਿੰਕਾਂ 'ਚ ਪੈਂਦਾ ਕਰਤਾ ਜੀ।
ਓਕੇ, ਜਿਵੇਂ ਉਹ ਫਿਕਸ ਸੀ।
ਹਾਂਜੀ।
ਟਰੈਕਟਰ
ਇਹ ਲਿੰਕਾਂ 'ਚ ਪੈਂਦਾ ਕਰਤਾ, ਇਹਦੇ ਗੇਅਰ ਲਾਤਾ ਜੀ ਛੱਡਣ ਨੂੰ ਇੱਥੇ।
ਓਕੇ।
ਹਾਂਜੀ।
ਧਰਮੇ ਇਹ ਵੀ ਗੱਲ ਘੈਂਟ ਹੈ, ਇਹ ਲਿੰਕਾਂ ਦੇ ਵਿੱਚ ਚੱਕਿਆ ਜਾਣਾ ਹੈ।
ਹਾਂਜੀ।
ਤੇ ਜੇ ਕਿਸੇ ਨੇ PTO ਤੇ ਲਾਉਣਾ ਹੈ, ਸਿੱਧਾ ਕ੍ਰਾਸ ਨਾਲ ਵੀ ਚੱਲੂਗਾ।
ਹਾਂਜੀ, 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 ਹਾਂਜੀ।
ਤੇ ਚੱਲ ਇਹ ਵੀ ਡਿਸਟ੍ਰੀਬਿਊਟਰ ਤੇ ਜਿਹੜਾ ਬਾਈ ਹੋਰੀ ਆਪਾਂ ਗੱਲ ਕਰਦੇ ਸੀ ਵੀ ਹੱਥੀਂ ਮਤਲਬ ਐ ਅੱਗੇ ਨਾ ਰੇਹ ਮਿਲਾਉਣਾ ਪੈਂਦਾ ਸੀ ਦਵਾਈ ਦੇ ਵਿੱਚ, ਡਲੀਆਂ ਭੰਨਣੀ ਪੈਂਦੀ ਸੀ। ਆਹ
ਇਹ ਆਪ ਹੀ ਭੰਨਦਾ ਜੀ, ਆਪ ਹੀ ਰਲਾਉਂਦਾ ਸਾਰਾ।
ਉਹ ਦੇਖੋ, ਉਹ ਬਲੇਡ ਜਿਹੇ ਲੱਗੇ ਹੋਏ ਆ ਨਾ ਜੀ?
ਹਾਂਜੀ, ਹਾਂਜੀ।
ਉਹਨੇ ਹਰੇਕ ਡਲੀ ਭੰਨ ਕੇ ਨਾ ਬਰੀਕ ਕਰ ਦੇਣਾ ਹੁੰਦਾ।
ਇਹ ਟੈਂਕੀਆਂ ਆ ਗਈਆਂ ਜੀ ਆਪਣੇ ਕੋਲੇ 1000 ਲੀਟਰ ਵਾਲੀਆਂ।
ਅੱਛਾ, ਇਹ 1000 ਲੀਟਰ ਵਾਲੀਆਂ ਆ ਗਈਆਂ।
ਹਾਂਜੀ।
ਇਹ ਪਾਈਪ ਵਾਲੀਆਂ ਆ ਗਈਆਂ।
ਸਪਰੇ ਪੰਪ ਆ ਗਏ ਜੀ, ਪਾਈਪ ਵਾਲੇ।
ਓਕੇ।
ਕਿਸੇ ਨੇ ਆਪਦੀ ਪਾਈਪ ਲਵਾਉਣੀ ਆ, ਮੰਡਲ ਆਪਦੇ ਕੋਲੋਂ ਲਾਉਣਾ ਜੀ।
ਹਾਂਜੀ।
ਕਿਸੇ ਨੇ ਪੁਰਾਣਾ ਕਟਾਉਣਾ ਹੋਵੇ, ਵਿੱਚ ਨਵਾਂ ਲੈਣਾ।
ਓਕੇ।
ਤਾਂ ਆਪਣੇ ਕੋਲੇ ਸਾਰਾ ਕੁਝ ਤਿਆਰ ਆ ਜੀ।
ਮਤਲਬ ਪੁਰਾਣਾ ਵੀ ਆਪਾਂ ਕੱਟ ਲੈਂਦੇ ਹਾਂ?
ਆਪਾਂ ਪੁਰਾਣਾ ਵੀ ਕੱਟ ਲੈਂਦੇ ਆ ਜੀ।
ਨਵਾਂ ਦੇ ਦਿੰਦੇ ਆ ਅਗਲੇ ਨੂੰ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹਦੇ ਨਾਲ ਪਾਈਪ ਮਤਲਬ ਕਿੰਨੀ ਹੁੰਦੀ ਹੈ?
ਪਾਈਪ ਦੋ ਮੰਡਲ ਵੀ ਲਵਾ ਲਏ, ਚਾਰ ਲਵਾ ਲਏ, ਜੋ ਅਗਲੇ ਦੀ ਇੱਛਾ ਹੈ ਜੀ।
ਉਹ ਅਗਲੇ ਦੀ।
ਇਹਦੇ 'ਚ 150 ਨੰਬਰ ਪੰਪ ਲਾਵਾਂਗੇ ਜੀ ਆਪਾਂ, ਜਿਹੜਾ ਲੱਗਣਾ ਇਹ ਤੇ।
ਹੂੰ।
ਕਿਸਾਨ ਦਾ ਜਾਂ ਸਪੀਡਮੈਨ ਦਾ ਚੰਗਾ ਪੰਪ ਵਧੀਆ ਕੰਪਨੀ ਦਾ ਲਾਵਾਂਗੇ ਇਹਦੇ ਉੱਤੇ।
ਠੀਕ ਹੈ ਜੀ।
150 ਨੰਬਰ ਦਾ।
150 ਨੰਬਰ।
ਹਾਂਜੀ।
ਓਕੇ। ਤੇ ਇਹਨਾਂ ਤੋਂ ਇਲਾਵਾ ਜੀ ਹੋਰ ਆਪਣੇ ਕੋਲ ਕਿਹੜੇ ਕਿਹੜੇ?
ਆਪਣੇ ਕੋਲ ਇੰਪਲੀਮੈਂਟ ਸਾਰੇ ਹੈ ਜੀ।
ਅੱਛਾ, ਆਪਾਂ ਉਹਨਾਂ
ਅੱਗੇ ਰੋਟਾਵੇਟਰ ਵੀ ਪਏ ਆ ਜੀ, ਤਵੇ ਵਾਲੇ ਜਿੰਦਰੇ ਵੀ ਪਏ ਆ ਜੀ।
ਅੱਛਾ।
ਬਾਕੀ ਸਪਰੇਅ ਵਾਲੀਆਂ ਟੈਂਕੀਆਂ ਕਿਸੇ ਨੂੰ ਲੋੜ ਹੋਣ ਜੀ, 1000 ਲੀਟਰ ਵਾਲੇ ਆਪਣੇ ਕੋਲੇ ਉਹ ਵੀ ਤਿਆਰ ਆ ਜੀ।
ਹਾਂਜੀ, ਪਹਿਲਾਂ ਆਪਾਂ ਆਹੀ ਤੇ, ਚੱਲ ਆਪਾਂ ਟਰਾਲੀ ਤੇ ਕਰਦੇ ਹਾਂ ਬਾਅਦ ਚ ਆ ਕੇ ਗੱਲ।
ਠੀਕ ਹੈ ਜੀ।
ਤੇ ਆਪਾਂ ਇੱਧਰ ਦੱਸਿਓ ਜਿਹੜਾ ਤੁਸੀਂ ਕਹਿੰਦੇ ਸੀ ਵੀ ਸਾਡੇ ਕੋਲੇ ਹੋਰ ਵੀ ਕਾਫੀ ਚੀਜ਼ਾਂ ਹੁੰਦੀਆਂ ਨੇ। ਇਹ ਆ ਗਏ ਟੈਂਕੀ ਸਾਰੇ?
ਇਹ ਟੈਂਕੀਆਂ ਦੂਜੇ 600 ਲੀਟਰ ਵਾਲੀਆਂ ਬੂਮ ਵਾਲੀਆਂ ਆ ਗਈਆਂ।
ਅੱਛਾ, ਕਿਸੇ ਨੂੰ ਛੋਟੇ ਕਿਸਾਨ ਨੇ ਛੋਟਾ ਪੰਪ ਕਰਵਾਉਣਾ ਹੈ।
ਹਾਂਜੀ, ਹਾਂਜੀ।
ਤਾਂ ਇਹ ਛੋਟੇ ਬਣ ਜਾਂਦੇ ਆ।
ਤੇ ਬਾਕੀ ਇੱਧਰ ਆ ਆਪਣਾ ਵੱਡੀ ਟੈਂਕੀ ਵਾਲਾ ਆ ਗਿਆ।
ਬਾਕੀ ਆਹ ਟੈਂਕੀ ਆ ਗਈ ਜੀ ਦੂਸਰੀ। ਤੇ ਆਹ ਜਿਹੜੀ ਮਤਲਬ ਵੀ ਦੋ ਗੰਨਾਂ ਚੱਲਦੀਆਂ ਜੀ ਆਟੋਮੈਟਿਕ ਇਹ ਤੇ।
ਠੀਕ ਹੈ ਜੀ, ਮਤਲਬ
ਇਹ ਸਾਡਾ ਮਤਲਬ ਵੀ ਜਾ ਰਿਹਾ ਹੈਗਾ ਜੀ ਦਿੜਬੇ।
ਦਿੜਬੇ?
ਦਿੜਬੇ ਜਾ ਰਿਹਾ ਜੀ, ਕਰਕੇ ਗਏ ਬਾਈ।
ਓਕੇ।
ਇਹ ਦੋ ਗੰਨਾਂ ਤੇ ਆਟੋਮੈਟਿਕ ਵਾਲਾ ਜੀ। ਇਹ ਜੇ ਕਿਸੇ ਨੇ ਇਹ ਪਾਈਪ ਵਾਲਾ ਲੈਣਾ ਜੀ 600 ਲੀਟਰ ਵਾਲਾ, ਇਹ ਵੀ ਆਪਣੇ ਕੋਲੇ ਤਿਆਰ ਆ ਜੀ। ਜੇ ਕੋਈ ਬਾਹਰ ਅੰਦਰ ਜਾਂਦੇ ਆ ਜੀ ਅਸੀਂ, ਉੱਥੇ ਕੋਈ ਰੰਗ ਦੀ ਦਿੱਕਤ ਨਹੀਂ ਆਉਂਦੀ, ਕੰਪਰੈਸ਼ਰ ਸਾਡੇ ਕੋਲੇ ਆ।
ਹਾਂਜੀ,
ਕੋਈ ਰਾਜਸਥਾਨ ਲਾਉਣ ਜਾਂਦੇ ਆ, ਬਾਹਰ ਵੀ ਫਿਟਿੰਗ ਕਰ ਆਉਂਦੇ ਆ ਜੀ।
ਹਾਂਜੀ, ਓਕੇ, ਮਤਲਬ ਸਾਰਾ ਸਮਾਨ ਤੁਸੀਂ
ਸਾਰਾ ਸਾਡੇ ਕੋਲੇ ਆਪਦੇ ਕੋਲੇ ਰੈਡੀ ਹੁੰਦਾ ਜੀ।
ਉੱਥੇ ਫਿਟਿੰਗ ਕਰਕੇ ਉੱਥੇ ਹੀ ਸਾਰਾ ਪੇਂਟ ਕਰਕੇ ਆਓਗੇ?
ਸਾਰਾ ਸਾਡੇ ਕੋਲੇ ਸਟੀਲ ਦਾ ਸਮਾਨ ਜੀ ਪੂਰੀ ਸਟਾਕ 'ਚ ਆਇਆ ਪਿਆ।
ਆਹ ਦੇਖੋ ਧਰਮੇ, ਆਹ ਕੁਆਲਿਟੀ ਵਰਤਦੇ ਨੇ ਬਾਈ ਉਰੀ।
ਸਟੀਲ ਵਰਤਦੇ ਆ ਜੀ ਆਪਾਂ ਸਾਰਾ।
ਦੇਖ।
ਕਿਸੇ ਵੀ ਕੋਈ ਰਾਜਸਥਾਨ ਜਾਂਦੇ ਆ, ਜਿਵੇਂ ਦੂਰ ਨੇੜੇ ਕਿਸੇ ਨੇ ਫਿਟਿੰਗ ਘਰੇ ਕਰਵਾਉਣੀ ਹੈ ਜੀ, ਉੱਥੇ ਵੀ ਕਰ ਆਉਂਦੇ ਆ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲੇ ਸਾਰਾ ਸਟਾਕ ਜੀ, ਪਾਈਪਾਂ ਪੂਪਾਂ ਦਾ ਕਰਾਸ ਜਿੰਨਾ ਵੀ ਸਭ ਪਿਆ ਜੀ।
ਲੋ ਦੇਖੋ ਆਪਣੇ ਰੋਟਾਵੇਟਰਾਂ ਦਾ ਸਾਰਾ ਹਨਾ ਸਿਸਟਮ ਪਾਰਟਸ।
ਹਾਂਜੀ। ਇਹ ਤਵਿਆਂ ਵਾਲੇ ਜਿੰਦਰਾ ਆ ਗਿਆ ਜੀ।
ਆਹ ਜਿੰਦਰਾ ਆ ਗਿਆ ਤੇ ਵੱਟਾਂ ਵਾਲਾ।
ਹਾਂਜੀ, ਜੋ ਕਿਸੇ ਨੂੰ ਲੋੜ ਹੁੰਦਾ ਤੇ ਤਵਿਆਂ ਵਾਲੇ ਜਿੰਦਰੇ ਆਪਦੇ ਵੀ ਬਣਾਉਣੇ ਆ, ਮਗਰ ਮਿੱਟੀ ਪਾਉਣ ਵਾਲੇ ਵੀ ਬਣਾਉਣੇ ਆ ਜੀ। ਜੇ ਕਿਸੇ ਨੇ ਖਾਲੀ ਬੰਦ ਕਰਾਉਣੀ ਆ, ਉਹ ਵੀ ਬਣਾਉਣੇ ਆ ਜੀ ਸਾਰੇ ਜੀ।
ਅੱਛਾ। ਹਾਂਜੀ,
ਹਾਂਜੀ ਹਾਂਜੀ, ਆਹ ਟਾਇਰਾਂ ਦਾ ਸਟਾਕ ਆ ਜੀ, ਜੋ ਕਿਸੇ ਨੂੰ ਟਾਇਰਾਂ ਦੀ ਲੋੜ ਆ ਆਪਣੇ ਕੋਲੇ।
ਓਕੇ, ਜੇ ਮਗਰੋਂ ਖਾਲੀ ਬੰਦ ਕਰਨੀ ਹੈ। ਹਾਂਜੀ, ਸਹੀ ਗੱਲ ਹੈ ਹਨਾ।
ਹਾਂਜੀ,
ਦੇਖ ਆਹ ਟਾਇਰ ਨੇ।
ਆਹ ਟਾਇਰ ਆ ਗਏ ਜੀ, 13-18 ਦੇ ਟਾਇਰ ਆ ਜੀ, ਮਠਾਸ ਦੀ ਕੰਪਨੀ ਦੇ ਟਾਇਰ ਆ ਜੀ।
ਓਕੇ ਓਕੇ, ਇਹਦੀ ਗਾਰੰਟੀ ਕਿੰਨੀ ਕੁ ਚਿਰ ਦੀ?
ਹਾਂਜੀ, ਗਾਰੰਟੀ ਸਾਲ ਦੀ ਹੈ ਜੀ, ਸਾਲ ਦੀ ਗਾਰੰਟੀ ਹੈ ਜੀ।
1 ਸਾਲ ਦੀ ਗਾਰੰਟੀ ਹੁੰਦੀ ਹੈ ਜੀ। ਤੇ ਜਿਹੜਾ ਆਪਾਂ ਇਹ ਮਤਲਬ ਇਹਦੀ ਬੂਮ ਦੀ ਗੱਲ ਕਰ ਰਹੇ ਸੀ ਜੀ, ਉਹਦੀ ਆਪਣੀ ਕਿੰਨੇ ਚਿਰ ਦੀ ਗਾਰੰਟੀ ਹੁੰਦੀ ਹੈ?
ਉਹਨਾਂ ਨੂੰ ਕੁਛ ਨਹੀਂ ਹੁੰਦਾ ਜੀ ਵੈਸੇ ਗਾਰੰਟੀ ਜੋ ਜਿੰਨੀ ਐਵੇਂ ਕਹਿੰਦੇ ਕਿ ਝੂਠ ਮਾਰ ਕੇ ਵੀ ਆਉਂਦਾ ਤਾਂ ਹੈ ਨਹੀਂ ਜੀ, ਉਹਨੂੰ ਹੁੰਦਾ ਕੁਛ ਨਹੀਂ।
ਬਸ ਉਹਨਾਂ ਨੂੰ ਹੁੰਦਾ ਹੀ ਕੁਛ ਨਹੀਂ। ਹਾਂ, ਹੁੰਦਾ ਕੁਛ ਨਹੀਂ।
ਉਹ ਬੰਦੇ ਦੀ ਆਪਦੀ ਲਾਈਫ ਆ ਜੀ, ਕਾਸੇ 'ਚ ਮਾਰਿਆ ਕੁਦਰਤੀ ਕਰ ਲਿਆ, ਉਹ ਵੱਖਰੀ ਗੱਲ ਹੈ ਜੀ।
ਹਾਂ,
ਜਿਹੜੀ ਗਾਰੰਟੀ 'ਚ ਚੀਜ਼ ਆਉਂਦੀ ਹੈ ਮੈਂ ਗਾਰੰਟੀ 'ਚ ਦੇਊਂਗਾ ਜੀ।
ਬਿਲਕੁਲ ਜੀ ਬਿਲਕੁਲ।
ਉਹਨਾਂ 'ਚ ਕੁਛ ਨਹੀਂ ਚੀਜ਼ ਖਰਾਬ ਹੁੰਦੀ।
ਠੀਕ ਹੈ ਜੀ।
ਹਾਂਜੀ, ਨਾ ਕੋਈ ਪੰਪ ਖਰਾਬ ਹੋਵੇ ਜੀ, ਬਹੁਤ ਵਧੀਆ ਚੱਲਦਾ ਜੀ ਆਪਣੇ ਬੂਮ।
ਓਕੇ, ਤੇ ਇਧਰਲੇ ਪਾਸੇ ਧਰਮੇ ਉਹ ਦੇਖ ਬਾਈ ਹੋਰਾਂ ਦੇ ਰੋਟਾਵੇਟਰ।
ਆਪਣੇ ਕੋਲੇ ਟੈਂਕੀਆਂ ਆ ਗਈਆਂ ਜੀ, ਸ਼ੀਟ ਵਾਲੀਆਂ ਟੈਂਕੀਆਂ ਸਾਰੀਆਂ ਜੀ, ਜਿਹੜੀਆਂ ਟਰੈਕਟਰ ਦੇ ਫਿਟਿੰਗ ਹੁੰਦੀਆਂ ਜੀ।
ਅੱਛਾ, ਆਹ ਪਈਆਂ ਨੇ ਜਿਹੜੀਆਂ ਜੇ ਟਰੈਕਟਰ ਤੇ ਫਿੱਟ ਹੁੰਦੀ ਹੈ ਜੀ। ਓਕੇ,
ਇਹ ਸ਼ੀਟ ਵਾਲੀਆਂ ਟੈਂਕੀਆਂ ਆ ਗਈਆਂ ਜੀ, ਜੋ ਮਤਲਬ ਆਪਾਂ ਬੂਮਾਂ ਤੇ ਲੱਗਦੀਆਂ ਜੀ।
ਹਾਂਜੀ, ਆਹ ਵਰਤਦੇ ਆਪਾਂ।
ਹਾਂ ਹਾਂਜੀ,
ਇਹ ਪੁਰਾਣੇ ਕੱਟੇ ਹੋਣਗੇ ਜੀ ਤੁਸੀਂ, ਆਹ ਪੰਪ ਜਿਵੇਂ ਖੜੇ ਨੇ।
ਨਹੀਂ ਜੀ, ਇਹ ਬਸ ਰਿਪੇਅਰ ਤੇ ਆਇਆ ਜੀ ਕੋਈ 1000 ਮੀਟਰ।
ਅੱਛਾ, ਇਹ ਰਿਪੇਅਰ ਵਾਸਤੇ ਆਇਆ ਹੋਇਆ।
ਹਾਂਜੀ ਹਾਂਜੀ, ਆਹ ਰੂਟਾਵੀਟਰ ਆ ਗਏ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਇਹ ਮਾਨ ਦਾ ਰੂਟਾਵੀਟਰ ਹੈ ਜੀ। ਇਹ 'ਚ ਖਾਤੇਦਾਰ ਮੈਂ ਦੱਸ ਦਿੰਦਾ ਤੁਹਾਨੂੰ ਸਾਰੀ।
ਜੀ,
ਪਾਊਡਰ ਕਾਊਂਟਿੰਗ ਰੰਗ ਹੈ ਜੀ ਇਹਨਾਂ ਦਾ।
ਠੀਕ ਹੈ ਜੀ।
ਇਹਨਾਂ ਦੇ ਬਾਉਂਸ ਸਟੀਲ ਦੇ ਬਲੇਟ ਆ, ਮਾਨ ਦੇ ਖੁਦ ਆਪਦੇ ਬਣੇ ਹੋਏ ਆ।
ਓਕੇ, ਠੀਕ ਹੈ ਜੀ।
13-23 ਦਾ ਗੇਅਰ ਆ ਜੀ। ਜਿਹੜੀ ਇਹਦੀ ਚਾਸੀ ਆ ਗਈ ਜੀ, ਇਹ 5.5 mm ਜੀ ਮੋਟੀ ਆ।
ਅੱਛਾ, ਮਜ਼ਬੂਤ ਬਹੁਤ ਉਹ ਤੁਹਾਨੂੰ ਦੇਖੋ 5.5 mm ਚ ਦੇਖੋ
ਹਾਂਜੀ, ਤੇ ਬਾਕੀ ਇਹਨਾਂ ਦੀ ਸੀਲ ਆ ਜੀ, ਜਿਹੜੀ ਮਕੈਨੀਕਲ ਸੀਲ ਆ। ਇੱਧਰ ਵੱਡਾ ਮਕੈਨੀਕਲ ਆ ਗਿਆ, ਇੱਧਰ ਛੋਟਾ ਮਕੈਨੀਕਲ ਆ ਗਿਆ।
ਛੋਟਾ ਆ ਗਿਆ। ਹਾਂਜੀ,
ਇਹਨਾਂ ਦੀ ਫੁੱਲ ਗਾਰੰਟੀ ਹੈ ਜੀ ਆਪਣੀ ਸਾਲ ਦੀ, ਸਾਲ ਦੀ ਵਾਰੰਟੀ ਹੈ ਜੀ।
ਓਕੇ, ਇੱਕ ਠੀਕ ਹੈ ਜੀ।
ਕਿਸੇ ਤੋਂ ਕੋਈ ਰੰਗ ਲਹਿੰਦਾ ਕਰਦਾ ਤਾਂ ਮੇਰੀ ਜ਼ਿੰਮੇਵਾਰੀ ਹੈ, ਮੈਂ ਘਰੇ ਜਾ ਕੇ ਕਰਕੇ ਆਉਣਾ।
ਅੱਛਾ ਜੀ, ਤੇ
ਹਾਂਜੀ, ਤੇ ਬਾਕੀ ਕੋਈ ਸੀਲ ਨਹੀਂ ਲੀਕ ਹੁੰਦੀ ਜੀ, ਬਹੁਤ ਵਧੀਆ ਜੀ। ਹੈਵੀ ਰੂਟਾਵੀਟਰ ਆ ਜੀ, ਹੈਵੀ ਡਿਊਟੀ ਦਾ ਪੂਰਾ।
ਓਕੇ ਓਕੇ, ਤੇ ਕਈ ਵਾਰ ਜੀ ਜਿਵੇਂ ਆਪਾਂ ਗੱਲ ਆ ਜਾਂਦੀ ਹੈ ਸਬਸਿਡੀ ਦੀ,
ਹਾਂਜੀ, ਸਬਸਿਡੀ ਸੁਧਾ ਜੀ ਆਪਣਾ। ਅੱਛਾ, ਜੇ ਆਊਗੀ ਤਾਂ ਮੈਂ ਬਿੱਲ ਕੱਟ ਕੇ ਦੇਊਂਗਾ ਜੀ।
ਓਕੇ, ਉਹ ਆਪਾਂ ਫਾਇਦਾ ਦਵਾਂਗੇ ਕਿਸਾਨ ਭਰਾ ਨੂੰ।
ਹਾਂਜੀ, ਜ਼ਰੂਰ ਜੀ।
ਇਹ ਸਾਈਜ਼ਾਂ ਦੇ ਵਿੱਚ ਆਪਾਂ ਨੂੰ
ਸਾਈਜ਼ਾਂ ਦੇ ਵਿੱਚ 5 ਫੁੱਟ ਤੋਂ ਲੈ ਕੇ 12 14 ਫੁੱਟ ਤੱਕ ਆਪਣੇ ਕੋਲੇ ਮਿਲਦੇ ਆ ਜੀ।
ਵਿਜ਼ਿਟ ਕਰਿਓ, ਮੈਸਰਖਾਨੇ ਦੇ ਵਿੱਚ ਖੜੇ ਆ ਅੱਜ
ਆਪਾਂ ਪਹਿਲਾਂ ਵੀ 150 200 ਰੂਟਾਵੇਟਰ ਵੇਚ ਚੁੱਕੇ ਆ ਜੀ।
ਹਾਂਜੀ।
ਮਾਨ ਦਾ ਜਿੰਨਾ ਜ਼ਿਮੀਂਦਾਰਾਂ ਭਰਾਵਾਂ ਕੋਲੇ ਚੱਲਦਾ, ਬਹੁਤ ਚੰਗਾ ਚੱਲਦਾ ਜੀ।
ਓਕੇ।
ਕੋਈ ਦਿੱਕਤ ਨਹੀਂ ਆਈ ਜੀ।
ਨਹੀਂ, ਵੈਸੇ ਨਾ ਇਹ ਬ੍ਰਾਂਡ ਹੈ।
ਪੂਰਾ ਜੀ ਬ੍ਰਾਂਡ।
ਹਾਂ, ਅੱਜ ਕੱਲ ਜਿਹੜੇ ਮਾਨ ਦਾ ਨਾ ਰੋਟਾਵੇਟਰ ਵਧੀਆ ਚੱਲ ਰਿਹਾ ਹੈ।
ਉਧਰ ਆਪਣੇ ਸਾਰਾ ਸਟਾਕ ਪਿਆ ਜੀ ਅੰਦਰ।
ਅੱਛਾ ਜੀ।
ਬਾਕੀ ਟਾਇਰ, ਹਿੱਸੇ, ਪੰਪ ਜੀ, ਬਾਕੀ ਜੋ ਪਾਈਪਾਂ ਦੇ ਬੰਡਲ, ਸਾਰਾ ਕੁਝ ਆਪਣੇ ਕੋਲੇ ਸਟਾਕ ਦੇ ਵਿੱਚ ਵਾਧੂ ਆ ਸਮਾਨ ਜੀ।
ਠੀਕ। ਨਵੇਂ ਟਰੈਕਟਰਾਂ ਤੇ ਜਿਹੜੇ ਗੱਠਾਂ ਚੱਕਦੇ ਆ।
ਹਾਂਜੀ, ਗੱਠ ਚੱਕਦੇ ਆ ਜਿਹੜੇ ਵੱਡੇ ਲੋਡਰ ਦੀ।
ਉਹ ਲੋਡਰ ਆਪਾਂ ਉਹ ਵੀ ਲਾਉਂਦੇ।
ਹਾਂਜੀ ਹਾਂਜੀ।
ਹੁਣ ਜਿਹੜੇ ਉਹ ਗੱਠਾਂ ਵਾਲੇ ਮਤਲਬ ਟਰਾਲੇ ਆ ਜੀ, ਉਹਦੇ ਬਾਰੇ ਵੀ ਸਾਨੂੰ ਥੋੜਾ ਜਿਹਾ ਦੱਸਿਓ।
ਹਾਂਜੀ, ਆ ਜਾਓ ਜੀ।
ਇਹ ਜ਼ਿਆਦਾ ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਬਣਦੇ ਆ ਜੀ?
ਇਹ ਬਾਕੀ ਜਿਵੇਂ ਕੋਈ ਕਿਸਾਨ ਆਖੂ ਹੈ ਜੀ, ਉਸੇ ਤਰ੍ਹਾਂ ਹੀ ਜਾਂ 28 ਫੁੱਟ ਦੇ, 30 ਫੁੱਟ ਚਾਸੀ ਹੋ ਗਈ ਜੀ, 28 ਫੁੱਟ ਵਿੱਚੋਂ ਤਿਆਰ ਹੋ ਗਿਆ।
ਠੀਕ ਹੈ ਜੀ।
ਇਸ ਤਰ੍ਹਾਂ ਬਣਦੇ ਆ ਜੀ ਸਾਰੇ। ਬਾਕੀ ਜੇ ਕਿਸੇ ਨੇ ਵੱਡਾ ਬਣਵਾਉਣਾ, ਕੋਈ ਛੋਟਾ, ਹਲਕਾ, ਹੈਵੀ ਬਣਵਾਉਣਾ, ਤਾਂ ਆਪਾਂ ਉਸ ਤਰ੍ਹਾਂ ਦਾ ਵੀ ਬਣਾ ਲਾਂਗੇ ਜੀ।
ਹਾਂਜੀ, ਠੀਕ ਹੈ। ਇਹ ਕਿੰਨੇ ਦਿਨਾਂ ਚ ਮਤਲਬ ਤੁਸੀਂ ਰੈਡੀ ਕਰਕੇ ਦੇ ਦਿੰਦੇ ਹੋ, ਜੇ ਕੋਈ ਸੱਜਣ ਚਾਹੇ ਵੀ ਅੱਜ ਕੋਈ ਆਪਣੇ ਲਵੇ ਬੁੱਕ ਕਰ?
ਇਹ ਆਪਾਂ 4-5 ਕੁ ਦਿਨਾਂ 'ਚ ਜਮਾ ਰੈਡੀ ਕਰ ਦਿੰਦੇ ਆ ਜੀ।
ਅੱਛਾ, 5-7 ਦਿਨਾਂ ਦਾ ਪ੍ਰੋਸੀਜਰ ਹੈ।
ਹਾਂਜੀ, 4 ਕੁ ਦਿਨਾਂ 'ਚ ਜੀ। ਆਪਣੇ ਕੋਲੇ ਮਤਲਬ 30-40 ਟਰਾਲੇ ਬੁੱਕ ਵੀ ਹੈ ਜੀ, ਬਣਾਉਣੇ ਆ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸੀਏ, ਆਪਾਂ ਕਿੱਥੇ ਜੇ ਖੜੇ ਆ ਇਸ ਟਾਈਮ
ਹਾਂਜੀ, ਆਪਾਂ ਲੋਕੇਸ਼ਨ ਆ ਜੀ ਮੈਸਰਖਾਨਾ ਬੱਸ ਸਟੈਂਡ ਨੇੜੇ।
ਹਾਂਜੀ।
ਸਰਵਿਸ ਸਟੇਸ਼ਨ ਵੀ ਨੇੜੇ ਆ ਗਿਆ।
ਓਕੇ।
ਮਾਨਸਾ ਬਠਿੰਡਾ ਰੋਡ ਆ ਗਿਆ।
ਇਹ ਰੋਡ ਆ ਗਿਆ ਜਿਹੜਾ ਮਾਨਸਾ ਤੋਂ ਮੇਨ ਰੋਡ ਤੇ।
ਮਾਨਸਾ ਬਠਿੰਡਾ, ਬਠਿੰਡਾ, ਹਾਂਜੀ। ਹਾਂਜੀ।
ਇਹ ਆਪਣੀ ਜਦੋਂ ਇਧਰੋਂ ਮੌੜ ਮੰਡੀ
ਜਿਵੇਂ ਮੌੜ ਮੰਡੀ ਤੋਂ ਆਈਏ, ਬੱਸ ਸਟੈਂਡ ਦੇ ਲਾਗੇ ਆ ਗਿਆ ਜੀ।
ਠੀਕ ਹੈ ਜੀ।
ਸਰਵਿਸ ਸਟੇਸ਼ਨ ਵੀ ਆਪਣੇ ਨੇੜੇ ਆ ਗਿਆ।
ਓਕੇ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਤੁਸੀਂ ਵੀ ਇੱਕ ਵਾਰੀ ਜ਼ਰੂਰ ਆ ਕੇ ਜਾਇਓ, ਤੁਹਾਡਾ ਬਹੁਤ ਵੱਡਾ ਫਾਇਦਾ ਹੋਣਾ ਹੈ। ਤੇ ਨੰਬਰ ਆਪਾਂ ਸਕਰੀਨ ਤੇ ਚਲਾ ਤੇ, ਕੋਈ ਹੋਰ ਜਾਣਕਾਰੀ ਸਾਡੇ ਕੰਨੀਓਂ ਰਹਿ ਗਈ ਹੋਵੇ ਤਾਂ ਉਹ ਬਾਈ ਉਰੇ ਨਾਲ ਸਾਂਝੀ ਕਰ ਵੀ ਸਕਦੇ ਹੋ, ਤੇ ਕਰਿਓ ਜ਼ਰੂਰ ਸੰਪਰਕ।